ਆਪਾਂ ਤੁਹਾਨੂੰ ਆਹ 55 ਇੰਚੀ LED ਸਿਰਫ 22,000 ਰੁਪਏ ਦੀ ਦੇ ਦਾਂਗੇ।
ਇਹ ਬਾਈ ਯਾਰ ਦੀ ਗੱਲ।
ਇੱਕ ਸਾਲ ਦੀ ਗਾਰੰਟੀ ਨਾਲ, ਕੋਈ ਪ੍ਰੋਬਲਮ ਆਊਗੀ ਰਿਪਲੇਸ ਕਰਕੇ ਦਵਾਂਗੇ ਜੀ। ਇਹ 17,500 ਰੁਪਏ ਦਾ ਹੈ।
ਅੱਛਾ।
ਆਨਲਾਈਨ ਅਗਰ ਡਿਸਕਾਊਂਟ ਕਰਕੇ ਵੀ ਲੈ ਲਓਗੇ ਤੁਸੀਂ, ਮਿਲ ਜੂਗਾ 10-11 ਹਜ਼ਾਰ ਦੀ ਰੇਂਜ 'ਚ ਮਿਲ ਜੂਗਾ।
ਹੂੰ ਹੂੰ
ਅਸੀਂ ਇਹ ਸਿਰਫ 6500 ਰੁਪਏ ਦਾ ਦੇ ਦਾਂਗੇ ਜੀ। 7-8 ਹਜ਼ਾਰ ਦੀ ਰੇਂਜ 'ਚੋਂ ਸਟਾਰਟ ਹੋ ਜਾਂਦੇ ਨੇ ਵਧੀਆ ਵਾਸ਼ਿੰਗ ਮਸ਼ੀਨਾਂ ਜੀ।
ਵਾਸ਼ਿੰਗ ਮਸ਼ੀਨਾਂ 7-8 ਹਜ਼ਾਰ, 7-8 ਹਜ਼ਾਰ ਵਾਲੀ ਕਿਹੜੀ ਹੋਊ ਬਾਈ?
ਹਾਂਜੀ, ਆਟੋਮੈਟਿਕ ਵੀ ਮਿਲ ਜਾਣਗੀਆਂ ਸਾਡੇ ਕੋਲ, ਸਾਰੀਆਂ ਆਟੋਮੈਟਿਕ ਵਾਸ਼ਿੰਗ ਮਸ਼ੀਨਾਂ ਹੈਗੀਆਂ ਨੇ ਜੀ। ਇਹ ਵੀ 10,000 ਦੀ ਰੇਂਜ 'ਚੋਂ ਸਟਾਰਟ ਨੇ ਜੀ ਆਟੋਮੈਟਿਕ।
ਅੱਛਾ
ਬ੍ਰੇਕਫਾਸਟ ਬਣਾਉਣਾ, ਇਹਦੇ 'ਚ ਬ੍ਰੈਡ ਤਿਆਰ ਹੋ ਜਾਂਦੇ ਨੇ, ਉੱਪਰ ਕੁਕਿੰਗ ਹੋ ਜਾਂਦੀ ਹੈ, ਇਹਦੇ ਟੀ ਤਿਆਰ ਹੋ ਜਾਂਦੀ ਹੈ।
ਅੱਛਾ ਅੱਛਾ
ਇੱਕ ਟਾਈਮ 'ਚ ਹੀ ਸਾਰੇ ਪ੍ਰੋਡਕਟ ਤਿਆਰ ਕਰਦੀ ਹੈ ਜੀ। ਇਹਨੂੰ 4 in 1 ਕਹਿੰਦੇ ਨੇ, ਸਕਾਈਲਾਈਨ ਦਾ ਜੀ ਇਹ।
ਅੱਛਾ।
ਜਿਹਦੀ LED ਵੀ ਲੈਣ ਜਾਵੋ, ਉਹ ਵੀ 12-13 ਹਜ਼ਾਰ ਰੁਪਏ ਦੀ ਪਰਚੇਜ ਕਰਦੇ ਆ।
ਬਿਲਕੁਲ ਬਿਲਕੁਲ।
ਇਹ ਆਪਾਂ 43 ਇੰਚੀ ਫੁੱਲ HD ਸਿਰਫ 12,000 ਰੁਪਏ ਦੀ ਦੇ ਦਾਂਗੇ ਜੀ। 25,000 ਰੁਪਏ ਦਾ ਮਾਈਕ੍ਰੋਵੇਵ ਹੈ, ਆਪਣੇ ਕੋਲ ਸਿਰਫ 16,000 ਰੁਪਏ ਦਾ ਮਿਲੂਗਾ LG ਦਾ।
ਅੱਛਾ, 25,500 ਦਾ ਆ। ਹਾਂ ਹਾਂ।
ਹਾਂਜੀ, ਆਪਣੇ ਕੋਲ 7000 ਤੋਂ ਸਟਾਰਟ ਨੇ ਜੀ ਮਾਈਕ੍ਰੋਵੇਵ। 26,000 ਰੁਪਏ ਦੀ ਦੇ ਦਾਂਗੇ ਜੀ।
26,000 ਦਾ ਟੀਵੀ ਭਾਈ, ਕਿੱਡਾ ਵੱਡਾ ਹੈ।
55 ਇੰਚੀ ਦਾ ਫੁੱਲ HD 4K model ਜੀ।
ਹਾਂ।
ਆਹ ਦੇਖੋ, ਸੈਮਸੰਗ ਦੀ ਆਨਲਾਈਨ ਇਹ 43,000 ਦੀ ਹੈ ਜੀ, ਆਪਣੇ ਕੋਲੋਂ ਸਿਰਫ 37,000 ਰੁਪਏ ਦੀ ਮਿਲ ਜਾਣੀ ਜੀ।
ਅੱਛਾ ਅੱਛਾ, ਏਅਰ ਫਰਾਇਰ ਹੈ
ਇਹ ਏਅਰ ਫਰਾਇਰ ਹੈ ਜੀ, ਬਿਨਾਂ ਤੇਲ ਘਿਓ ਤੋਂ, ਆਪਣੇ ਕੋਲ 3000 ਰੁਪਏ ਤੋਂ ਸਟਾਰਟ ਹੈ ਜੀ ਇਹ। ਆਹ ਦੇਖ ਲਓ, ਇਹ ਥੋੜਾ ਕੋਸਟਲੀ ਹੁੰਦਾ ਜੀ, ਇਹ 36,000 ਰੁਪਏ ਦਾ ਜੀ ਇਹ।
ਇਹ ਫਿਰ ਜਿਹੜਾ ਆਹ
ਇਹ ਵੈਸੇ ਇਹ 36,000 ਇਹਦਾ MRP ਹੁੰਦਾ, ਡਿਸਕਾਊਂਟ ਕਰਕੇ 19 ਜਾਂ 20,000 ਰੁਪਏ ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ ਗਾ।
ਇਹ ਚ ਇਹੋ ਜਿਹਾ ਕੀ ਲੱਗਾ 36,000 ਦਾ ਹੈ? ਅੱਛਾ, ਵਿੱਕੀ ਮੈਨੂੰ ਪਿੱਛੋਂ ਕਹਿੰਦਾ ਯਾਰ ਇਹ ਭਾਜੀ ਟੱਚ ਸਕਰੀਨ ਜਿਹਾ ਇਹ।
ਅੱਛਾ ਹਾਂ ਜੀ, ਇਹ ਦੇਖ ਲਓ, ਥਾਰ ਕੂਲਰ ਹੈ, ਅਨਬ੍ਰੇਕੇਬਲ ਹੁੰਦਾ ਇਹ।
ਹਾਂ ਹਾਂ ਹਾਂ।
ਇਹਦੀ ਹਵਾ 50 ਫੁੱਟ ਤੱਕ ਜਾਂਦੀ ਹੈ ਜੀ।
ਇਹਦੀ ਹੈ। ਅੱਛਾ
120 ਲੀਟਰ ਦਾ ਆਟੋਮੈਟਿਕ ਇਹਦੀ ਟੈਂਕੀ ਹੈ ਜੀ। ਪਾਣੀ ਫਿੱਟ ਕਰ ਦਿਓ, ਯਾਨੀ ਬਾਰ-ਬਾਰ ਭਰਨ ਦੀ ਲੋੜ ਨਹੀਂ, ਜਾਂ ਭਰ ਗਈ ਆਟੋਮੈਟਿਕ ਬੰਦ ਹੋ ਜਾਂਦਾ ਗਾ।
ਅੱਛਾ, ਆਪੇ ਬੰਦ ਕਰ ਦਿਆ ਕਰੂ।
ਫਾਈਬਰ ਦਾ, ਜਿਵੇਂ ਗਿਰ ਜਵੇ, ਟੁੱਟ ਜਵੇ, ਕੁਝ ਵੀ ਇਹਨੂੰ ਯਾਨੀ ਕੋਈ, ਆਪਣੇ ਕੋਲੋਂ ਸਿਰਫ ਇਹ 15,500 ਰੁਪਏ ਦਾ ਮਿਲ ਜੂਗਾ ਜੀ,
15,500 ਦਾ ਮਤਲਬ ਇਹ ਹੈ ਕਿ ਬਾਈ, ਅੱਛਾ, ਗੱਡੀ 'ਚ ਰੱਖਣ ਵਾਲਾ ਫਰਿੱਜ ਆ।
120 ਲੀਟਰ ਦਾ। ਹਾਂਜੀ, ਹੌਟ ਐਂਡ ਕੋਲਡ ਹੈ ਇਹ, ਤੁਸੀਂ ਗੱਡੀ 'ਚ ਰੱਖ ਸਕਦੇ ਹੋ, ਗਰਮ ਚੀਜ਼ ਗਰਮ ਰਹੂਗੀ, ਠੰਡੀ ਚੀਜ਼ ਠੰਡੀ ਰਹੂਗੀ ਜੀ।
ਅੱਛਾ, ਇਹ ਗੱਡੀ 'ਚ ਉਹਨਾਂ ਲੱਗ ਜੂ ਜੇ ਤੇ ਫੋਨ ਜਾਂ ਚਾਰਜ ਲਾਉਂਦੇ ਆਪਾਂ ਹੈ।
ਹਾਂਜੀ ਹਾਂ, ਇਹ ਆਨਲਾਈਨ 5000, ਹਾਂਜੀ ਉੱਥੇ ਹੀ ਲੱਗੂਗਾ ਜੀ।
ਅੱਛਾ
ਇਹ ਆਨਲਾਈਨ 5000 ਦਾ ਹੈ ਜੀ, ਆਪਣੇ ਕੋਲ 2250 ਰੁਪਏ ਦਾ ਮਿਲੂਗਾ ਜੀ। ਅਗਰ ਤੁਸੀਂ ਇਹ ਆਹ ਲੈਣਾ, ਆਰਮ ਵਾਲਾ ਲੈਣਾ, ਆਰਮ ਵਾਲਾ ਹੈਗਾ ਜੀ। ਇਹ ਦੇਖ ਲਓ ਤੁਸੀਂ, ਆਰਮ ਵਾਲਾ, ਇਹਦਾ ਸਾਈਜ਼ ਥੋੜਾ ਵੱਡਾ ਹੁੰਦਾ ਹੈਗਾ। ਇਹ ਵੀ ਚਾਰਜਿੰਗ ਪੁਆਇੰਟ ਤੇ ਲੱਗੂਗਾ, ਗਲਾਸ ਰੱਖਣ ਨੂੰ ਜਗ੍ਹਾ, ਤੁਸੀਂ ਆਰਮ ਦੀ ਜਗ੍ਹਾ ਤੇ ਲਾ ਸਕਦੇ ਹੋ।
ਅੱਛਾ, ਇਹ ਵੀ।
ਇਹ ਸਾਡੇ ਕੋਲ ਇਹ ਆਨਲਾਈਨ 8000 ਤੋਂ ਵੀ ਪਲੱਸ ਹੈ, ਅਸੀਂ 5000 ਰੁਪਏ ਦਾ ਦੇ ਦਾਂਗੇ ਜੀ।
ਹਾਂ ਵੀ ਵਿੱਕੀ ਆ ਰਿਹਾ ਹੈ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਮੇਰੇ ਨਾਲ ਮਨਪ੍ਰੀਤ ਆ। ਆਪਾਂ ਬਾਈ ਖੜੇ ਆ ਮਲੇਰਕੋਟਲੇ A to Z store. ਇੱਕ ਤਾਂ ਉਧਰ ਆ ਹੈ, ਉੱਥੇ ਤਾਂ ਹੈਗੇ ਭਾਈ ਬੂਟ ਆ, ਕੱਪੜੇ ਆ, ਉਹ ਵੀ ਓਰੀਜਨਲ ਤੇ ਜਾਇਜ਼ ਰੇਟਾਂ ਤੇ ਹੈ।
ਹਾਂਜੀ,
ਇੱਕ A to Z store ਆ, ਇਹ ਪਹਿਲੋਂ ਵਾਲਾ ਬਾਈ।
ਇਹ ਪਹਿਲਾਂ ਆਪਣੇ ਪਹਿਲਾਂ ਹੀ ਸਟੋਰ ਕਰਿਆ ਸੀ ਇਲੈਕਟ੍ਰੋਨਿਕ। ਇਹ ਵੀ ਓਰੀਜਨਲ ਹੀ ਹੈ ਜੀ ਸਾਰਾ ਕੁਝ, ਹਰ ਚੀਜ਼ ਆਪਣੇ ਕੋਲ ਇਹ ਵੀ ਓਰੀਜਨਲ ਹੈ, ਇਹ ਵੀ ਲੈਸ ਨਾਲ ਹੀ ਨੇ ਜੀ।
ਅੱਛਾ ਅੱਛਾ। ਇੱਥੇ ਸਾਰੇ ਇਲੈਕਟ੍ਰੋਨਿਕ ਪਾਰਟ ਨੇ ਜਿੰਨੇ ਘਰ 'ਚ ਵਰਤ ਹੁੰਦੇ ਨੇ ਕਿ ਹੋਰ ਚੀਜ਼ਾਂ ਵੀ ਹੈਗੀਆਂ ਵਾ?
ਸਭ ਹੋਰ ਚੀਜ਼ਾਂ ਵੀ ਆਪਾਂ ਸਾਰੀਆਂ ਦੱਸ ਦਾਂਗੇ ਤੁਹਾਨੂੰ ਵੀਡੀਓ 'ਚ। ਆ ਜਿਵੇਂ ਵਾਸ਼ਿੰਗ ਮਸ਼ੀਨਾਂ ਨੇ ਜੀ, ਇਹ ਵੀ ਸਾਰੇ ਆਪਣੇ ਕੋਲ ਕੰਪਨੀ ਦੀਆਂ ਹੁੰਦੀਆਂ ਨੇ, ਡਿਸਕਾਊਂਟ ਨਾਲ ਹੁੰਦੀਆਂ ਨੇ ਜੀ।
ਅੱਛਾ। ਹਾਂਜੀ।
ਜਿਵੇਂ ਆਪਾਂ ਇਹੀ ਦੇਖਦੇ ਹਾਂ, ਆਹ ਵਾਸ਼ਿੰਗ ਮਸ਼ੀਨ ਹੈ ਸਰ, ਇਹ ਖਤਾਨ ਦੀ ਵਾਸ਼ਿੰਗ ਮਸ਼ੀਨ ਹੈ 12 ਕਿਲੋ ਦੀ।
ਆਹਾਂ।
ਜਿਵੇਂ ਕੋਈ ਵੱਡੇ ਕੰਬਲ ਕੁੰਬਲ ਧੋਣੇ ਨੇ ਇੱਦਾਂ ਦੀ ਕੋਈ, ਪੂਰੀ ਵਧੀਆ 5 ਸਾਲ ਦੀ ਗਾਰੰਟੀ ਨਾਲ ਦਵਾਂਗੇ, ਪੱਕਾ ਬਿੱਲ ਕੱਟ ਕੇ।
12 ਕਿਲੋ, 5 ਸਾਲ ਦੀ ਗਾਰੰਟੀ।
ਆਨਲਾਈਨ ਅਗਰ ਤੁਸੀਂ ਦੇਖਦੇ ਹੋ, ਇਹ 22 22 23 23 ਹਜ਼ਾਰ ਰੁਪਏ ਦੀਆਂ ਮਿਲਦੀਆਂ ਨੇ ਜੀ।
ਇਹ
ਸਾਡੇ ਕੋਲੋਂ ਸਿਰਫ ਤੇ ਸਿਰਫ 14,500 ਰੁਪਏ ਦੀ ਮਿਲੂਗੀ ਜੀ।
ਬਈ ਰੇਟ ਘਟ ਗਿਆ, 8000 ਰੁਪਈਆ ਸਿੱਧਾ ਹੈ। ਤੇ ਬਈ ਇਹ ਇੰਨੀਆਂ ਸਸਤੀਆਂ ਆਪਣੇ ਕੋਲ ਕਾਹਤੋਂ ਆ?
ਹਾਂਜੀ ਹਾਂ। ਵੀਰ ਜੀ, ਆਪਣੇ ਕੋਲ ਨਾ ਜੀ Amazon ਤੇ Flipkart ਦਾ ਕੋਡ ਹੈ ਜੀ।
ਓਕੇ।
ਆਪਾਂ ਜਦ ਬਲਕ 'ਚ ਮਾਲ ਲੈਂਦੇ ਹਾਂ, ਸਾਨੂੰ ਡਿਸਕਾਊਂਟ ਮਿਲਦਾ ਹੈਗਾ ਤੇ ਅਸੀਂ ਡਿਸਕਾਊਂਟ ਤੇ ਹੀ ਵੇਚਦੇ ਹਾਂ ਜੀ।
ਅੱਛਾ। ਅੱਛਾ, ਮਤਲਬ ਬਈ ਘੱਟ 'ਚ ਲੈ ਲਓ ਤੇ ਘੱਟ 'ਚ ਦੇ ਦਿਓ, ਥੋੜਾ ਕਮਾ ਲਓ ਹੈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਸਾਨੂੰ ਕੋਡ ਕਰਕੇ ਕਾਫੀ ਲੈਸ ਮਿਲ ਜਾਂਦੀ ਹੈ ਜੀ, ਇਸ ਕਰਕੇ ਅਸੀਂ ਉਵੇਂ ਲੈਸ ਤੇ ਵੇਚਦੇ ਹਾਂ।
ਹਾਂ। ਅੱਛਾ।
ਸਾਡੇ ਕੋਲ ਹਰ ਤਰ੍ਹਾਂ ਦੀ ਜਾਣੀ ਵਾਸ਼ਿੰਗ ਮਸ਼ੀਨ ਸਾਈਜ਼ ਦੇ ਹਿਸਾਬ ਨਾਲ ਮਿਲ ਜੂ।
ਅੱਛਾ।
ਸਾਡੇ 7 ਕੁ 8,000 ਦੀ ਰੇਂਜ ਚੋਂ ਸਟਾਰਟ ਹੋ ਜਾਂਦੇ ਨੇ ਵਧੀਆ ਵਾਸ਼ਿੰਗ ਮਸ਼ੀਨਾਂ ਜੀ।
ਵਾਸ਼ਿੰਗ ਮਸ਼ੀਨਾਂ 7-8 ਹਜ਼ਾਰ, 7-8 ਹਜ਼ਾਰ ਵਾਲੀ ਕਿਹੜੀ ਹੋਊ ਬਾਈ?
ਹਾਂਜੀ, ਆਟੋਮੈਟਿਕ ਵੀ ਮਿਲ ਜਾਣਗੀਆਂ ਸਾਡੇ ਕੋਲ, ਸਾਰੀਆਂ ਆਟੋਮੈਟਿਕ ਵਾਸ਼ਿੰਗ ਮਸ਼ੀਨਾਂ ਹੈਗੀਆਂ ਨੇ ਜੀ। ਇਹ ਵੀ 10,000 ਦੀ ਰੇਂਜ ਚੋਂ ਸਟਾਰਟ ਨੇ ਜੀ ਆਟੋਮੈਟਿਕ।
ਅੱਛਾ। ਇਹ ਅੱਛਾ, ਇਹ 'ਚ ਤੇ ਇਹ 'ਚ ਉਹਦਾ ਫਰਕ ਕੀ ਹੁੰਦਾ ਉਹਦਾ ਆਟੋਮੈਟਿਕ?
ਇਹਦੇ 'ਚ ਐਂ ਹੁੰਦਾ ਜੀ, ਇਹਦੇ 'ਚ ਇੱਕ ਪਾਸੇ ਆਪਾਂ ਕੱਪੜੇ ਧੋਨੇ ਆ, ਇੱਕ ਪਾਸੇ ਸੁਕਾਉਂਦੇ ਆ ਜੀ।
ਹਾਂਜੀ।
ਇਹਦੇ 'ਚ ਹੁੰਦਾ ਜੀ ਇੱਕ ਟੱਬ 'ਚ ਹੀ ਧੋਤੇ ਵੀ ਜਾਂਦੇ ਨੇ, ਸੁਕਾਏ ਵੀ ਜਾਂਦੇ ਨੇ ਜੀ। ਆਟੋਮੈਟਿਕ ਪਾਣੀ ਹੁੰਦਾ, ਆਟੋਮੈਟਿਕ ਸਰਫ ਲੱਗਦੀ ਹੈ, ਸਾਰਾ ਕੁਝ ਆਟੋਮੈਟਿਕ ਹੁੰਦਾ। ਤੇ ਇੱਕ ਵਾਰ ਕੱਪੜੇ ਪਾ ਤੇ ਉਸ ਤੋਂ ਬਾਅਦ ਧੋ ਕੇ ਸੁੱਕ ਕੇ ਬਾਹਰ ਆਉਣਗੇ ਜੀ।
ਅੱਛਾ। ਅੱਛਾ, ਇਹ 7000 ਤੋਂ ਸ਼ੁਰੂ ਹੋ ਗਈਆਂ ਤੇ 3000 ਰੁਪਇਆ ਹੋਰ ਦਿਓ ਤਾਂ ਥੋੜੀ ਸਿਆਣੀ ਮਸ਼ੀਨ ਮਿਲ ਗਈ ਭਾਈ ਤੁਹਾਨੂੰ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਉਹਦੇ ਉੱਤੇ ਵੀ ਮਤਲਬ ਹਾਂ,
ਬਾਕੀ ਅੱਜ ਕੱਲ੍ਹ ਆਹ ਫਰੰਟ ਲੋਡ ਵਾਸ਼ਿੰਗ ਮਸ਼ੀਨਾਂ ਚੱਲਦੀਆਂ ਨੇ ਲੋਕ।
ਜਿਹੜੀਆਂ ਫਿਲਮਾਂ 'ਚ ਦੇਖਦੇ ਹੁੰਦੇ ਹੈ।
ਬਿਲਕੁਲ ਜੀ ਬਿਲਕੁਲ। ਇਹ ਵੀ ਆਪਣੇ ਕੋਲ ਸਾਰੀਆਂ ਬ੍ਰਾਂਡ ਦੀਆਂ ਮਿਲ ਜਾਣਗੀਆਂ, IFB ਦੀ, ਬੌਸ ਦੀ।
ਹਾਂ, ਅੱਛਾ।
ਆਨਲਾਈਨ ਨਾਲੋਂ ਆਪਾਂ 20% ਤੋਂ ਲੈ ਕੇ 25% ਤੱਕ ਡਿਸਕਾਊਂਟ ਦੇ ਦਾਂਗੇ ਜੀ।
ਅੱਛਾ, ਆਨਲਾਈਨ ਤੋਂ 20 ਤੋਂ 25% ਆਫ ਆ। ਬੋਸ਼ ਦੀ ਵੀ ਹੈਗੀ ਆ ਬਾਈ ਹੈ, ਸੈਮਸੰਗ ਦੀ ਵੀ ਹੈਗੀ ਆ ਹੈ।
ਬਿਲਕੁਲ ਜੀ ਬਿਲਕੁਲ। ਹਰ ਪ੍ਰੋਡਕਟ 'ਚ ਲਗਭਗ 90% ਚੀਜ਼ਾਂ 'ਚ। ਹਾਂਜੀ ਹਾਂਜੀ, ਆਹ ਦੇਖੋ ਸੈਮਸੰਗ ਦੀ ਆਨਲਾਈਨ ਇਹ 43,000 ਦੀ ਹੈ ਜੀ, ਆਪਣੇ ਕੋਲੋਂ ਸਿਰਫ 37,000 ਰੁਪਏ ਦੀ ਮਿਲ ਜਾਣੀ ਜੀ।
ਅੱਛਾ। ਅੱਛਾ, 43,000 ਦੀ ਇਹ।
ਹਾਂਜੀ ਹਾਂਜੀ, 43,000 ਦੀ ਹੈ ਜੀ।
ਅੱਛਾ, ਆਪਣੇ ਕੋਲ 37,000 ਦੀ। ਮੈਂ ਸੁਣ ਕੇ ਖੰਘ ਨਿਕਲ ਗਈ ਹੈ, ਬਹੁਤ ਮਹਿੰਗੀ ਆ।
ਹਾਂਜੀ ਹਾਂਜੀ, ਇਹ ਮਹਿੰਗੀਆਂ ਨੇ ਸਾਰੀਆਂ ਆਈਟਮਾਂ ਜੀ, ਯਾਨੀ 24,000 ਤੋਂ ਇਹ ਵੀ ਸਟਾਰਟ ਹੋ ਜਾਂਦੇ ਨੇ।
ਅੱਛਾ।
ਆਹ ਦੇਖੋ, ਆਹ ਸਕਾਈ ਲਾਈਨ ਦਾ ਦੇਖੋ, ਇਹ 4 in 1 ਹੈ ਸਰ।
ਹਾਂ।
ਜਿਵੇਂ ਬ੍ਰੇਕਫਾਸਟ, ਅੱਜ ਕੱਲ੍ਹ ਜ਼ਮਾਨਾ ਤੇਜ਼ ਹੋ ਗਿਆ ਹੈਗਾ, ਬ੍ਰੇਕਫਾਸਟ ਬਣਾਉਣਾ, ਇਹਦੇ 'ਚ ਬ੍ਰੈਡ ਤਿਆਰ ਹੋ ਜਾਂਦੇ ਨੇ, ਉੱਪਰ ਕੁਕਿੰਗ ਹੋ ਜਾਂਦੀ ਹੈ, ਇਹਦੇ ਟੀ ਤਿਆਰ ਹੋ ਜਾਂਦੀ ਹੈ।
ਹਾਂ। ਅੱਛਾ। ਅੱਛਾ।
ਇੱਕ ਟਾਈਮ 'ਚ ਹੀ ਸਾਰੇ ਪ੍ਰੋਡਕਟ ਤਿਆਰ ਕਰਦੀ ਹੈ ਜੀ। ਇਹਨੂੰ 4 in 1 ਕਹਿੰਦੇ ਨੇ, ਸਕਾਈ ਲਾਈਨ ਦਾ ਜੀ ਇਹ।
ਅੱਛਾ, 4 in 1 ਆ ਹੈ।
ਹਾਂਜੀ ਹਾਂਜੀ,
ਅੱਛਾ, ਇਹੋ ਜਿਹੀ ਚੀਜ਼ਾਂ ਭਾਈ ਸਾਰੀਆਂ ਪਈਆਂ ਹੋਈਆਂ ਜਿਵੇਂ।
ਹਰ ਚੀਜ਼ ਹੈ ਜੀ ਆਪਣੇ ਕੋਲ, ਜਿਵੇਂ ਪੀਜ਼ਾ ਪੂਜ਼ਾ ਬਣਾਉਣ ਲਈ ਪੀਜ਼ਾ ਮੇਕਰ, ਜਿਵੇਂ ਪੀਜ਼ਾ ਬਣਾਓ, ਕੇਕ ਬਣਾਓ, ਓਵਨ ਵਗੈਰਾ, ਆਹ ਮਾਈਕ੍ਰੋਵੇਵ ਸਾਰੇ, ਜਾਣੀ ਆਪਣੇ ਕੋਲ ਡਿਸਕਾਊਂਟਡ ਮਾਲ ਹੋਊਗਾ ਜੀ।
ਅੱਛਾ। ਅੱਛਾ, ਓਵਨ ਆ ਵਿੱਚ, ਉਹ ਮਾਈਕਰੋ ਮਾਈਕਰੋ ਸਭ ਕੁਝ ਪਿਆ।
ਇਹ 25,000 ਰੁਪਏ ਦਾ ਮਾਈਕ੍ਰੋਵੇਵ ਹੈ, ਆਪਣੇ ਕੋਲ ਸਿਰਫ 16,000 ਰੁਪਏ ਦਾ ਮਿਲੂਗਾ LG ਦਾ।
ਅੱਛਾ, 25,500 ਦਾ ਆ।
ਹਾਂਜੀ ਹਾਂਜੀ, ਆਪਣੇ ਕੋਲ 7000 ਤੋਂ ਸਟਾਰਟ ਨੇ ਜੀ ਮਾਈਕ੍ਰੋਵੇਵ, ਉਹ ਵੀ ਕੰਪਨੀਆਂ ਦੇ ਪੂਰੇ, LG ਦੇ, ਸੈਮਸੰਗ ਦੇ, ਐ ਕੋਈ ਲੋਕਲ ਨਹੀਂ ਹੈਗਾ, ਵਰਲਪੂਲ ਦੇ, ਸਾਰੇ ਬ੍ਰਾਂਡ ਦੇ।
ਹਾਂ ਹਾਂ। ਅੱਛਾ, ਲੈਣ ਦੇ ਲਈ ਭਾਈ ਉਰੇ ਆਉਣ ਦੀ ਲੋੜ ਤਾਂ ਨਹੀਂ ਹੈਗੀ ਹੈ ਉੱਦਾਂ, ਕਿ ਘਰੇ ਭੇਜ ਸਕਦੇ ਆ ਹਰ?
ਘਰੇ ਵੀ ਭੇਜ ਦਾਂਗੇ ਜੀ, ਬਾਕੀ ਉਰੇ ਆ ਕੇ ਬੰਦਾ ਹੋਰ ਕਈ ਚੀਜ਼ਾਂ ਸਿਲੈਕਟ ਕਰ ਲੈਂਦਾ, ਦੇਖ ਲੈਂਦਾ ਜੀ। ਬਾਕੀ ਆਪਣੇ ਕੋਲੋਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਮਿਊਜ਼ਿਕ ਸਿਸਟਮ ਨੇ ਜੀ ਸਾਰੇ ਕੰਪਨੀ ਦੇ।
ਹਾਂ, ਇਹ ਤਾਂ ਹੈ। ਆ ਹਾਂ, ਆ ਵਿੱਕੀ ਵਰਗੇ, ਹਾਂ,
ਇਹ ਆਨਲਾਈਨ ਤੋਂ 40 40 50 50% ਅਸੀਂ ਡਿਸਕਾਊਂਟ ਦੇ ਦਿੰਦੇ ਹਾਂ।
ਇਹ ਵਿੱਕੀ ਵਰਗੇ ਸ਼ੋਰ ਚੱਕੀ ਫਿਰਦੇ ਹੁੰਦੇ ਨੇ ਹੈ ਇਦਾਂ ਦੇ ਹੈ।
2000 ਰੁਪਏ ਤੋਂ ਸਟਾਰਟਿੰਗ ਹੈ ਜੀ ਇਹ।
ਅੱਛਾ ਬਾਈ, ਇਹ ਤਾਂ ਯਾਰ ਸਾਰੀਆਂ ਕੰਪਨੀਆਂ ਦੇ ਨੇ ਤੁਹਾਡੇ ਕੋਲ FND ਦੇ ਜਿਹੜੇ ਆ, ਆਨਲਾਈਨ ਤਾਂ ਬਾਬਾ ਮਹਿੰਗੇ ਆਉਂਦੇ ਨੇ ਇਹ।
ਹਾਂਜੀ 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 ਹਾਂਜੀ, ਆਪਣੇ ਕੋਲ ਨਾ ਜੀ ਆਨਲਾਈਨ ਤੋਂ ਲੈਸ ਦਿੰਦੇ ਹਾਂ ਅਸੀਂ, 20 ਤੋਂ ਲੈ ਕੇ 50% ਤੱਕ ਡਿਸਕਾਊਂਟ ਦਿੰਦੇ ਹਾਂ।
ਹਾਂ ਉਹ। ਅੱਛਾ। ਅੱਛਾ, ਇਹਦੇ ਚ ਆਪਾਂ ਕਿਹੜੀ ਕਿਹੜੀ ਚੀਜ਼ ਦਾ ਰੇਟ ਦੱਸ ਸਕਦੇ ਬਈ ਉਦਾਂ ਹੈ?
ਕੰਪਨੀਆਂ ਦੇ ਹਿਸਾਬ ਨਾਲ ਅਲੱਗ-ਅਲੱਗ ਡਿਸਕਾਊਂਟ ਹੈ। ਰੇਟ ਦਾ ਵੀ ਜੀ ਕਿਸੇ ਦਾ ਵੀ ਪੁੱਛ ਲਓ, ਆਪਾਂ ਦੱਸ ਸਕਦੇ ਹਾਂ। ਜਿਵੇਂ ਆਹ ਦੇਖੋ ਚਿਮਨੀਆਂ ਨੇ ਘਰ 'ਚ ਯੂਜ਼ ਹੋਣ ਵਾਲੀਆਂ।
ਹਾਂਜੀ।
ਇਹ ਹੁਣ ਇਹ ਆਟੋਮੈਟਿਕ ਨੋਵੇਟਾ ਕੰਪਨੀ ਇਟਲੀ ਦਾ ਬ੍ਰਾਂਡ ਹੈ ਸਰ। ਇਹ ਆਟੋਮੈਟਿਕ ਸੈਂਸਰ ਵਾਲੀ ਚਿਮਨੀ ਹੈ, ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈ। ਹੱਥ ਮਾਰੋਗੇ ਚੱਲ ਪਊਗੀ, ਹੱਥ ਮਾਰੋਗੇ ਬੰਦ ਹੋ ਜਾਊਗੀ।
ਲਾਈਫ ਟਾਈਮ ਦੀ ਗਾਰੰਟੀ। ਅੱਛਾ, ਇੱਧਰ ਨੂੰ ਹੱਥ ਕੀਤਾ ਇਹ ਚੱਲ ਪੈਣੀ, ਇੱਧਰ ਨੂੰ ਕੀਤਾ ਇਹ ਬੰਦ ਹੋ ਜਾਣਾ ਹੈ।
ਹਾਂਜੀ ਹਾਂਜੀ, ਬਹੁਤ ਟੌਪ ਦੀ ਬਾਹਰਲਾ ਬ੍ਰਾਂਡ ਹੈ, ਲਾਈਫ ਟਾਈਮ ਦੀ ਗਾਰੰਟੀ ਹੈ।
ਅੱਛਾ।
ਇਹ ਸਿਰਫ ਲੈਸ ਕਰਕੇ ਅਸੀਂ ਦੇ ਦਾਂਗੇ 9500 ਰੁਪਏ ਦੀ ਜੀ।
ਉਦਾਂ ਹੀ ਕਿੰਨੇ ਦੀ ਆ?
ਉੱਦਾਂ ਤਾਂ ਇਹ 24-25 ਹਜ਼ਾਰ ਰੁਪਏ ਦੀ ਹੈ ਜੀ।
ਉਹ 24-25 ਹਜ਼ਾਰ ਦੀ ਹੈ।
ਬਿਲਕੁਲ ਜੀ ਬਿਲਕੁਲ।
ਅੱਛਾ।
ਇੱਦਾਂ ਹੀ ਸਾਡੇ ਕੋਲ ਹਰ ਚੀਜ਼ ਜਾਣੀ ਲੈਸ ਤੇ ਹੀ ਮਿਲੂਗੀ ਜੀ।
ਹਾਂ।
LED ਲੈ ਲਓ, ਵਾਸ਼ਿੰਗ ਮਸ਼ੀਨ ਲੈ ਲਓ, ਸਾਡੇ ਕੋਲ ਇਲੈਕਟ੍ਰੋਨਿਕ ਦਾ ਫਰਿੱਜ ਲੈ ਲਓ, ਵੱਡੀ ਤੋਂ ਵੱਡੀ ਫਰਿੱਜ ਲੈ ਲਓ, ਛੋਟੀ ਲੈ ਲਓ, ਸਾਰੀਆਂ ਫਰਿੱਜਾਂ ਮਿਲ ਜਾਣਗੀਆਂ ਜੀ।
ਹਾਂ। ਅੱਛਾ, ਉਹ ਦੋ ਦਰਵਾਜ਼ੇ ਵਾਲੇ ਵੀ ਹੈਗੇ ਆ ਭਾਈ ਤੁਹਾਡੇ ਕੋਲ?
ਆਹ ਦੇਖੋ ਤੁਸੀਂ ਵੀ ਇੱਕ ਅੱਧੀ ਫਰਿੱਜ ਵੀ ਆਪਾਂ ਦਿਖਾਉਂਦੇ ਹਾਂ, ਕਿਉਂਕਿ ਹਰ ਚੀਜ਼ ਨਹੀਂ ਦਿਖਾ ਸਕਦੇ।
ਹਾਂ
ਆਹ ਦੇਖੋ, ਆਹ ਫਰਿੱਜ ਦੇਖ ਲਓ, ਇਹ BPL ਦੀ ਫਰਿੱਜ ਹੈ ਸਰ, 570 ਲੀਟਰ ਦੀ ਹੈ।
ਹਾਂ,
ਆਨਲਾਈਨ ਇਹ 95,000 ਦੀ ਹੈ ਜੀ।
ਇਹ ਲੱਖ ਰੁਪਏ ਦੀ ਆ ਭਾਈ ਹੈ।
ਸਾਡੇ ਕੋਲ ਸਿਰਫ 95,000 ਤੋਂ 50% ਕਰ ਲਓ, ਅਸੀਂ 50,000 ਰੁਪਏ ਦੀ ਦੇ ਦਾਂਗੇ ਜੀ।
ਅੱਛਾ, ਆਪਣੇ ਕੋਲ ਇਹ ਸਿਰਫ 50,000 ਦੀ ਆ ਹੈ।
ਬਿਲਕੁਲ ਜੀ ਬਿਲਕੁਲ।
ਅੱਛਾ ਭਾਈ, ਤੁਹਾਡੇ ਕੋਲ ਸਾਰਾ ਕੁਝ ਮਤਲਬ ਜੇ ਕਿਸੇ ਨੇ, ਹਾਂ।
ਆਹ ਕੂਲਰ ਹੁਣ ਗਰਮੀਆਂ ਦੇ ਸੀਜ਼ਨ ਸਟਾਰਟ ਹੋ ਗਏ ਨੇ, ਕੂਲਰ ਮਿਲ ਜਾਣਗੇ, 7000 ਤੋਂ ਸਟਾਰਟ ਨੇ ਕੂਲਰ। ਥਾਰ ਕੂਲਰ ਵੀ ਮਿਲ ਜੂਗਾ ਆਪਣੇ ਕੋਲ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ।
ਅੱਛਾ, ਹਾਂ, ਮਤਲਬ ਭਾਈ ਜੇ ਕਿਸੇ ਨੇ ਕੋਈ ਫਲੈਟ ਸ਼ਿਫਟ ਕਰਨਾ ਆ ਜਾਂ ਕਿਤੇ ਚੱਲੇ ਆ ਹੈ।
ਜਿਵੇਂ ਕਿਸੇ ਦਾ ਕੋਈ ਵਿਆਹ ਸ਼ਾਦੀ ਵੀ ਹੈ, ਵਿਆਹ ਵਾਸਤੇ ਵੀ ਸਮਾਨ ਲੈਣਾ ਹੈ, ਕਰੋਕਰੀ, ਹਰ ਆਪਣੇ ਕੋਲ ਹਰ ਆਈਟਮ ਹੈਗੀ ਹੈ ਜੀ।
ਹਾਂ। ਅੱਛਾ,
ਵਿਆਹ ਵਾਲੇ ਬੰਦੇ ਨੂੰ ਅਸੀਂ ਇੱਕ ਵਾਰ ਅੰਦਰ ਵੜ ਜਾਵੇ, ਪੂਰਾ ਸਮਾਨ ਦੇ ਕੇ ਬਾਹਰ ਕੱਢਾਂਗੇ ਜੀ।
ਆਹ ਕੀ ਆ?
ਇਹ ਆਇਲ ਹੀਟਰ ਹੈ ਜੀ, ਜਿਵੇਂ ਏਸੀ ਨਹੀਂ ਹੁੰਦੇ ਹੈਗੇ ਜੀ, ਇਹ ਹੀਟਰ ਏਸੀ ਵਾਂਗ ਕੰਮ ਕਰਦੇ ਨੇ, ਸਾਇਲੈਂਟ ਹੁੰਦੇ ਨੇ।
ਹਾਂਜੀ
ਰੂਮ ਚ ਲਾ ਲਓ, ਤੁਹਾਡਾ ਰੂਮ ਦੀ ਹਵਾ ਨੂੰ ਗਰਮ ਕਰ ਦੇਣਗੇ। ਆਕਸੀਜਨ ਵੀ ਲੈਵਲ ਦਾ ਵੀ, ਜਿਵੇਂ ਦੂਜੇ ਹੀਟਰ ਲਾ ਲੈਣਾ ਬੋਦਰੇਸ਼ਨ ਜੀ ਹੋਣ ਲੱਗ ਜਾਂਦੀ ਹੈ, ਇਹ ਉਹ ਨਹੀਂ ਹੋਊਗਾ ਜੀ, ਆਕਸੀਜਨ ਲੈਵਲ ਨਹੀਂ ਘੱਟ ਕਰਦੇ ਇਹ।
ਹਾਂਜੀ ਹਾਂਜੀ, ਸਾਹ ਨਹੀਂ ਆਉਂਦਾ ਪ੍ਰੋਪਰ। ਅੱਛਾ
ਇਹ ਬਹੁਤ ਵਧੀਆ ਜਾਣੀ ਗਰਮ ਏਸੀ ਹੈ ਇਹ, ਇਹਨੂੰ ਆਇਲ ਹੀਟਰ ਹੈ ਇਹ, ਇਹਦੇ 'ਚ ਆਇਲ ਹੁੰਦਾ ਜੀ, ਉਹ ਜਾਣੀ ਬੋਇਲ ਨਹੀਂ ਕਰਦਾ, ਹੀਟ ਕਰਦਾ ਉਹ, ਕਦੇ ਵੀ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ ਉਹਨੂੰ।
ਅੱਛਾ ਅੱਛਾ ਅੱਛਾ, ਇਹਦਾ ਤਾਂ ਲੰਘ ਗਿਆ ਸੀਜ਼ਨ ਹੋਣਾ ਇਹ।
ਇਹ ਤਾਂ ਹੁਣ ਚਲੋ ਸੀਜ਼ਨ ਲੰਘ ਗਿਆ, ਕਈ ਲੋਕ ਅੱਗੇ ਵਾਸਤੇ ਲੈਣਾ ਚਾਹੁੰਦੇ ਨੇ ਤਾਂ ਲੈ ਸਕਦੇ ਨੇ।
ਹਾਂ,
50 ਤੋਂ ਲੈ ਕੇ 60% ਤੱਕ ਡਿਸਕਾਊਂਟ ਦੇ ਦਾਂਗੇ ਜੀ।
50 ਤੋਂ ਲੈ ਕੇ 60% ਤੱਕ ਜਿੰਨਾ MRP ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਅੱਛਾ,
ਆਹ ਗੀਜ਼ਰ ਗੂਜ਼ਰ ਹੈਗੇ ਨੇ, ਚਲੋ ਇਹਨਾਂ ਦਾ ਟਾਈਮ ਲੰਘ ਗਿਆ, ਫਿਰ ਵੀ ਸਾਡੇ ਕੋਲ ਡਿਸਕਾਊਂਟਡ ਮਾਲ ਹੈ। ਆਹ ਦੇਖੋ, ਅੱਜ ਕੱਲ੍ਹ ਜਿਵੇਂ ਕਈ ਲੋਕ BP ਦੇ ਪੇਸ਼ੈਂਟ ਹੋ ਗਏ ਨਾ, ਇਹ ਏਅਰ ਫਰਾਇਰ ਹੈ ਜੀ, ਬਿਨਾਂ ਤੇਲ ਘਿਓ ਤੋਂ ਆਪਣੇ ਕੋਲ 3000 ਰੁਪਏ ਤੋਂ ਸਟਾਰਟ ਹੈ ਜੀ ਇਹ।
ਹਾਂਜੀ, ਇਹ ਫਰਾਇਰ ਆ ਹੈ, ਇਹ ਏਅਰ ਫਰਾਇਰ, ਏਅਰ ਫਰਾਇਰ ਹੈ। ਅੱਛਾ, ਇਹ ਉੱਦਾਂ ਕਿੰਨੇ ਕਿੰਨੇ ਦੇ ਹੋਣਗੇ ਜੇ ਮੰਨ ਲਓ?
ਉੱਦਾਂ ਦਾ ਵੀਰ ਜੀ ਇਹਨਾਂ ਦੀ MRP ਕਿਤੇ 25,000 ਹੈ, ਕਿਤੇ 12,000 ਹੈ, ਕਿਤੇ 18,000 ਹੈ, ਜਾਣੀ ਆਪਣੇ ਕੋਲ ਲੈਸ ਕਰਕੇ 3000 ਤੋਂ ਸਟਾਰਟਿੰਗ ਹੈ।
ਅੱਛਾ,
ਉਦੋਂ ਜਿਵੇਂ ਆਪਾਂ ਲੀਟਰ ਵਧਾਈ ਜਾਵਾਂਗੇ, 3 ਲੀਟਰ, 4 ਲੀਟਰ, 5 ਲੀਟਰ, ਉਵੇਂ ਰੇਟ ਵਧੀ ਜਾਊਗਾ ਜੀ।
ਹਾਂ, ਮਤਲਬ ਭਾਈ Amazon, Flipkart ਜਾਂ ਜਿਹੜੀ ਉਹ ਹੋਰ ਵੀ ਵੈਬਸਾਈਟਾਂ ਜਿਹੜੀਆਂ ਹੈਗੀਆਂ ਨੇ ਹੈ।
ਤੁਸੀਂ ਉਰੇ ਆਓ ਵੀਰੇ, ਇਹਦੀ ਫੋਟੋ ਖਿੱਚੋ, Amazon ਤੇ Flipkart ਤੇ ਇਹਨੂੰ ਸਰਚ ਕਰੋ, ਉਹਦਾ ਰੇਟ ਚੈੱਕ ਕਰੋ।
ਹਾਂ
ਜੇ ਸਾਡਾ ਉਦੋਂ ਰੇਟ ਨਹੀਂ ਘੱਟ ਹੋਊਗਾ ਫਿਰ ਗੱਲ ਕਰਿਓ ਜੀ। 20 ਤੋਂ ਲੈ ਕੇ 50% ਤੱਕ ਡਿਸਕਾਊਂਟ ਦਵਾਂਗੇ ਜੀ।
ਹਾਂ ਹਾਂ, ਮਤਲਬ ਆਨਲਾਈਨ ਲੈਣ ਦੀ ਚੀਜ਼ ਲੋੜ ਹੈ ਨਹੀਂ ਭਾਈ, ਤੁਸੀਂ ਸਿੱਧਾ, ਹਾਂ
ਬਿਲਕੁਲ ਨਹੀਂ ਹੈਗੀ ਜੀ, ਬਿਲਕੁਲ ਆਨਲਾਈਨ ਇੱਥੇ ਤੁਸੀਂ ਚੀਜ਼ ਦੇਖ ਕੇ ਪਰਖ ਕੇ ਲੈ ਸਕਦੇ ਹੋ, ਆਨਲਾਈਨ ਸਿਰਫ ਫੋਟੋ ਦੇਖ ਸਕਦੇ ਹੋ।
ਹਾਂ, ਮਤਲਬ ਸਾਨੂੰ ਫੋਟੋ ਖਿੱਚ ਕੇ ਭੇਜ ਵੀ ਸਕਦੇ ਹੋ ਕਿਸੇ ਚੀਜ਼ ਦੀ ਕਿ ਭਾਈ ਇਹ ਤੁਹਾਡੇ ਕੋਲੇ ਹੈਗੀ ਤਾਂ ਸਾਨੂੰ ਦੇ ਦਿਓ ਹੈ।
ਬਿਲਕੁਲ ਜੀ ਬਿਲਕੁਲ, ਫੁੱਲ ਜਾਣਕਾਰੀ ਦਵਾਂਗੇ ਜੀ, ਨੰਬਰ ਦਿੱਤਾ ਹੋਏਗਾ।
ਹਾਂ,
ਬਾਕੀ ਹੁਣ ਇਹ ਚੀਜ਼ਾਂ ਦਾ ਟਾਈਮ ਲੰਘ ਗਿਆ, ਹੁਣ ਆਪਾਂ ਤੁਹਾਨੂੰ LEDਆਂ ਦਿਖਾ ਦਿੰਦੇ ਹਾਂ ਜੀ।
LED ਯਾਰ ਤੁਹਾਡੇ ਕੋਲ ਬਹੁਤ ਨੇ ਬ੍ਰਾਂਡਾਂ ਦੀਆਂ ਹੈ।
ਆਹ ਦੇਖੋ ਸਰ, ਆਪਣੇ ਕੋਲ 32 ਇੰਚੀ ਤੋਂ ਲੈ ਕੇ 65 ਜਾਂ 75 ਇੰਚੀ ਤੱਕ LEDਆਂ ਮਿਲ ਜਾਣਗੀਆਂ,
ਯਾਰ ਭਾਈ, ਤੁਹਾਡੇ ਕੋਲ ਤਾਂ ਸਾਰੀਆਂ ਨੇ, ਰੈਡਮੀ ਦੀ ਆ ਹੈ, ਆਪਣੀ ਫਿਲਿਪਸ ਦੀ, ਉਹ ਮੋਟਰੋਲੇ ਦੀ ਆ, ਸੈਮਸੰਗ ਆ।
ਸਾਰੀਆਂ LEDਆਂ ਮਿਲ ਜਾਣਗੀਆਂ ਵੀਰੇ ਆਪਣੇ ਕੋਲੋਂ।
ਹਾਂ,
ਆਹ ਦੇਖੋ ਹੁਣ ਜਿਵੇਂ ਆ VW ਦੀ LED ਹੈ, ਅੱਗੇ ਫਰੰਟ ਤੇ ਪਈ ਹੈ।
ਅੱਛਾ,
ਆਹ 43 ਇੰਚੀ ਦੀ LED ਹੈ VW ਦੀ।
ਆਹਾ, ਅੱਛਾ ਆਹ
ਅਗਰ ਤੁਸੀਂ ਮਾਰਕੀਟ ਚੋਂ 32 ਇੰਚੀ ਦੀ LED ਵੀ ਲੈਣ ਜਾਵੋ, ਉਹ ਵੀ 12-13 ਹਜ਼ਾਰ ਰੁਪਏ ਦੀ ਪਰਚੇਜ ਕਰਦੇ ਆ।
ਬਿਲਕੁਲ ਬਿਲਕੁਲ।
ਇਹ ਆਪਾਂ 43 ਇੰਚੀ ਫੁੱਲ HD ਸਿਰਫ 12,000 ਰੁਪਏ ਦੀ ਦੇ ਦਾਂਗੇ ਜੀ।
ਇਕੱਲੀ 12,000 ਦੀ ਹੈ।
43 ਇੰਚੀ ਹੈ ਜੀ, 43 ਇੰਚੀ ਫੁੱਲ HD।
ਅੱਛਾ, 43 ਇੰਚ।
ਬਿੱਲ ਕੱਟ ਕੇ 1 ਸਾਲ ਦੀ ਗਾਰੰਟੀ ਦੇ ਨਾਲ ਜੀ।
1 ਸਾਲ ਦੀ ਗਾਰੰਟੀ।
ਕੋਈ 1 ਸਾਲ 'ਚ ਦਿੱਕਤ ਆਊ, ਪੀਸ ਚੇਂਜ ਕਰਕੇ ਦਵਾਂਗੇ ਜੀ।
ਅੱਛਾ, ਕੋਈ ਰਿਪੇਅਰਿੰਗ ਰਿਪੂਰਿੰਗ ਵਾਲਾ ਕੰਮ ਨਹੀਂ ਹੈਗਾ ਹੈ?
ਕੋਈ ਚੱਕਰ ਨਹੀਂ ਜੀ, ਪੀਸ ਕੋਈ ਦਿੱਕਤ ਆ ਗਈ, ਪੀਸ ਚੇਂਜ ਕਰਕੇ ਦਵਾਂਗੇ।
ਇਹਦੇ ਨਾਲ ਦੀ ਲੱਗੀ ਹੋਈ ਇੱਥੇ ਕਿ ਨਹੀਂ ਕਿਤੇ ਹੈ?
ਉਹ ਲੱਗੀ ਹੈ ਜੀ ਫਸਟ ਨੰਬਰ ਤੇ।
ਉਹ ਸਭ ਤੋਂ ਪਹਿਲੇ ਨੰਬਰ ਤੇ, ਉਹ ਜਿਹੜੇ ਕੁੱਤੇ ਜਿਹੇ ਚੱਲਦੇ ਜਾਂਦੇ ਹੈ।
ਹਾਂਜੀ ਹਾਂਜੀ। ਬਾਕੀ ਉਸ ਤੋਂ ਬਾਅਦ ਆਪਣੇ ਕੋਲ ਆ 55 ਇੰਚੀ LED ਹੈ, ਜਿਹੜੀ ਆਪਾਂ ਆਹ ਦੇਤੀ, ਆਪਾਂ ਇਹ 32 ਇੰਚੀ ਦੇ ਰੇਟ 'ਚ ਦੇਤੀ ਜੀ।
ਅੱਛਾ ਵਿੱਕੀ, ਆਹ ਦੇਖੋ। ਹਾਂਜੀ।
ਹੁਣ ਆਪਾਂ ਤੁਹਾਨੂੰ 55 ਇੰਚੀ ਰੇਟ ਦੱਸਾਂਗੇ ਜੀ। ਜੇ ਹੁਣ ਤੁਸੀਂ 43 ਇੰਚੀ ਮਾਰਕੀਟ 'ਚ LED ਲੈਣ ਜਾਂਦੇ ਹੋ, 24-25 ਹਜ਼ਾਰ ਤੋਂ ਘੱਟ ਨਹੀਂ ਮਿਲਦੀ ਹੈਗੀ।
ਹੂੰ ਹੂੰ ਹੂੰ
ਆਪਾਂ ਤੁਹਾਨੂੰ ਆਹ 55 ਇੰਚੀ LED ਸਿਰਫ 22,000 ਰੁਪਏ ਦੀ ਦੇ ਦਾਂਗੇ, 1 ਸਾਲ ਦੀ ਗਾਰੰਟੀ ਨਾਲ।
ਇਹ 22,000 ਦੀ ਕੱਲੀ?
ਕੋਈ ਪ੍ਰੋਬਲਮ ਆਊਗੀ, ਰਿਪਲੇਸ ਕਰਕੇ ਦਵਾਂਗੇ ਜੀ।
ਯਾਰ, 22,000 ਦਾ ਏਡਾ ਵੱਡਾ ਟੀਵੀ ਹੈ।
ਆਹ ਦੇਖੋ ਸਰ, ਹੁਣ ਆਹ LED ਲੱਗੀ ਹੋਈ ਆ ਕੰਪੈਕ ਦੀ।
ਅੱਛਾ,
ਇਹ 55 ਇੰਚੀ ਦੀ LED ਹੈ। ਆਮ ਦਿਨਾਂ 'ਤੇ ਅਸੀਂ ਇਹਨੂੰ ਘੱਟੋ ਘੱਟ 32,000 ਰੁਪਏ ਦੀ ਸੇਲ ਕਰਦੇ ਸੀ। ਹੁਣ ਸਾਡੇ ਕੋਲ ਮਾਲ ਆਏਗਾ, ਕੋਡ 'ਚ ਆਏਗਾ, ਇਹ ਅਸੀਂ ਹੁਣ ਸਿਰਫ 26,000 ਰੁਪਏ ਦੀ ਦੇ ਦਾਂਗੇ ਜੀ।
26,000 ਦਾ ਟੀਵੀ ਭਾਈ, ਕਿੱਡਾ ਵੱਡਾ ਹੈ।
55 ਇੰਚੀ ਦਾ ਫੁੱਲ HD 4K model ਜੀ।
ਹਾਂ, ਅੱਛਾ, 4K ਹੈ ਇਹ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਅੱਛਾ, ਫੀਚਰ ਫੂਚਰ ਵੀ ਚ ਹੋਣਗੇ ਉਹ ਨੈਟਫਲਿਕਸ ਜਿਹਾ ਵੀ?
ਆਹ ਫੁੱਲ HD ਹੈ ਸਾਰਾ, 4K model ਹੈ, ਜਿਵੇਂ ਮਰਜ਼ੀ ਜਿਹੜੀ ਮਰਜ਼ੀ ਵੀਡੀਓ ਚਲਾ ਸਕਦੇ ਹੋ। ਐਂਡਰਾਇਡ ਮਾਡਲ ਹੈ, ਹਰ ਤਰ੍ਹਾਂ ਦੀ ਇਹ 'ਚ ਸੁਵਿਧਾ ਹੈ, ਜੋ ਮਰਜ਼ੀ ਜੀ।
ਅੱਛਾ, ਇਹ ਚੋਂ ਨੈਟਫਲਿਕਸ ਜੇ ਖੋਲਣਾ, YouTube ਖੋਲਣਾ, ਕੋਈ ਸਭ ਕੁਝ ਖੁੱਲੂ ਹੈ।
ਹਾਂਜੀ, ਹਰ ਜੀ ਹਰ ਹਰ ਸਿਰਫ 26,000 ਰੁਪਏ ਦੀ ਬਿਲਿੰਗ ਦੇ ਨਾਲ, 1 ਸਾਲ ਦੀ ਗਾਰੰਟੀ ਦੇ ਨਾਲ,
ਅੱਛਾ, ਲੈ ਭਾਈ, ਹਾਂ, ਸਾਲ ਦੀ ਗਾਰੰਟੀ, ਜੇ ਕੁਝ ਹੋ ਗਿਆ ਤਾਂ ਪੀਸ ਬਦਲ ਕੇ ਨਵਾਂ।
ਪੀਸ ਬਦਲ ਕੇ ਜੀ।
ਤੁਹਾਡੇ ਕੋਲ ਇਸ ਹਿਸਾਬ ਨਾਲ ਤਾਂ ਤੁਹਾਡੇ ਕੋਲ ਸਾਰੇ ਬ੍ਰਾਂਡ ਹੀ ਪੈ ਰੱਖੇ ਵੇ।
ਆਹ ਦੇਖੋ ਸਰ, ਅੱਜ ਕੱਲ੍ਹ ਹੁਣ ਗਰਮੀਆਂ ਚੱਲ ਪਈਆਂ ਨੇ, RO ਨੇ ਆਪਣੇ ਕੋਲ, ਕੰਪਨੀਆਂ ਦੇ RO ਨੇ, ਬਿਲਕੁਲ ਪੇਟੀ ਪੈਕ RO ਨੇ, ਬਿਲਕੁਲ ਬਿਲਕੁਲ ਐਕੁਆ ਗਾਰਡ ਦਾ ਜੀ।
ਹਾਂ, ਅੱਛਾ, ਹਾਂ, ਇਹਦੀ ਤਾਂ ਮਸ਼ਹੂਰੀ ਵੀ ਆਉਂਦੀ ਹੁੰਦੀ ਟੀਵੀ ਤੇ ਹੈ। ਅੱਛਾ, ਐਕੁਆ ਗਾਰਡ, ਹਾਂ।
ਆਹ ਦੇਖ ਲਓ ਹੁਣ ਵਰਲਪੂਲ ਦਾ ਜੀ, ਇਹ 17,500 ਰੁਪਏ ਦਾ।
ਅੱਛਾ,
ਆਨਲਾਈਨ ਅਗਰ ਡਿਸਕਾਊਂਟ ਕਰਕੇ ਵੀ ਲੈ ਲਓਗੇ ਤੁਸੀਂ, ਮਿਲ ਜੂਗਾ 10-11 ਹਜ਼ਾਰ ਦੀ ਰੇਂਜ 'ਚ ਮਿਲ ਜੂਗਾ।
ਹੂੰ ਹੂੰ
ਅਸੀਂ ਇਹ ਸਿਰਫ 6500 ਰੁਪਏ ਦਾ ਦੇ ਦਾਂਗੇ ਜੀ।
6500 ਰੁਪਏ ਦਾ, ਡਿਲੀਵਰੀ ਸਾਰੇ ਪੰਜਾਬ 'ਚ।
6500 ਰੁਪਏ ਦਾ ਫੁੱਲ ਗਰੰਟੀ ਵਾਰੰਟੀ ਦੇ ਨਾਲ ਜੀ, ਬਿਲਿੰਗ ਦੇ ਨਾਲ। ਐ ਨਹੀਂ ਹੈ ਗੱਲਾਂ ਵੀ ਲੈ ਜਾਓ, ਬਿੱਲ ਕੱਟ ਕੇ ਦਵਾਂਗੇ, ਫੁੱਲ ਗਰੰਟੀ ਵਾਰੰਟੀ ਲਵਾਂਗੇ ਫੁੱਲ।
ਅੱਛਾ, ਇਹ ਵੀ ਆਹ
ਆਹ ਦੇਖ ਲਓ, ਇਹ ਥੋੜਾ ਕੋਸਟਲੀ ਹੁੰਦਾ ਜੀ, ਇਹ 36,000 ਰੁਪਏ ਦਾ ਜੀ। ਇਹ ਵੈਸੇ ਇਹ 36,000 ਇਹਦਾ MRP ਹੁੰਦਾ, ਡਿਸਕਾਊਂਟ ਕਰਕੇ 19 ਜਾਂ 20,000 ਰੁਪਏ ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ ਗਾ।
ਇਹ ਚ ਇਹੋ ਜਿਹਾ ਕੀ ਲੱਗਾ 36,000 ਦਾ ਹੈ? ਅੱਛਾ, ਵਿੱਕੀ ਮੈਨੂੰ ਪਿੱਛੋਂ ਕਹਿੰਦਾ ਯਾਰ ਇਹ ਭਾਜੀ ਟੱਚ ਸਕਰੀਨ ਜਿਹਾ ਇਹ ਹੈ
ਅੱਛਾ
ਤੇ ਤਾਂਬੇ ਕੇ ਗੁਣੋਂ ਵਾਲਾ। ਅੱਛਾ, ਠੀਕ।
ਹਾਂ, ਇਹਦਾ ਪਾਣੀ ਜਿਹੜਾ ਹੁੰਦਾ ਨਾ, ਜਿਵੇਂ ਆਪਾਂ ਤਾਂਬੇ ਦੇ ਭਾਂਡੇ 'ਚ ਪਾਣੀ ਪੀਂਦੇ ਆ ਨਾ, ਇਹਦੇ 'ਚ ਉਹ ਚੀਜ਼ ਹੁੰਦੀ ਹੈ ਜੀ।
ਅੱਛਾ ਅੱਛਾ, ਤਾਂ ਮਹਿੰਗਾ ਇਹ। ਹਾਂ, ਠੀਕ ਆ।
ਹਾਂਜੀ ਹਾਂ, ਇਹ ਆਪਣੇ ਕੋਲੋਂ ਸਿਰਫ 13,000 ਰੁਪਏ ਦਾ ਮਿਲ ਜੂਗਾ ਜੀ।
ਅੱਛਾ, ਇਹ 13,000 ਦਾ। ਹਾਂ,
ਹਾਂਜੀ, ਆਹ ਹਿੰਦਵੇਅਰ ਦਾ ਸਰ, ਇਹ ਵੀ ਤੁਸੀਂ ਦੇਖ ਲਓ, ਇਹ ਵੀ 16,000 ਰੁਪਏ ਦਾ ਜਾਣੀ MRP ਹੈ।
ਹੂੰ ਹੂੰ
ਆਨਲਾਈਨ ਇਹ 9,000 ਤੋਂ ਵੀ ਪਲੱਸ ਹੋਊਗਾ ਜੀ। ਇਹ ਸਾਡੇ ਕੋਲੋਂ ਸਿਰਫ 7,000 ਰੁਪਏ ਦਾ ਮਿਲ ਜੂਗਾ ਵਿਦ ਬਿਲਿੰਗ ਜੀ।
ਹੂੰ
ਬਾਰ-ਬਾਰ ਰਿਪੀਟ ਕਰਦੇ ਹਾਂ ਵੀ ਗਰੰਟੀ ਵਾਰੰਟੀ ਵੀ ਨਾਲ ਦਵਾਂਗੇ ਜੀ।
ਹੂੰ ਅੱਛਾ, ਬਿੱਲ ਕੱਟ ਕੇ, ਹਰ ਚੀਜ਼ ਦਾ ਬਿੱਲ ਕੱਟ ਕੇ ਦੇਵਾਂਗੇ।
ਹਾਂਜੀ ਹਾਂ, ਫਰਮ ਦੇ ਨਾਂ ਦਾ ਬਿੱਲ ਕੱਟ ਕੇ ਦਵਾਂਗੇ ਜੀ। ਆ ਜਿਵੇਂ ਹੁਣ ਅੱਜ ਕੱਲ੍ਹ ਚੱਲਦੇ ਨੇ ਇੰਡਕਸ਼ਨ, ਬਹੁਤ ਚੱਲਦੇ ਨੇ, ਜਿਵੇਂ ਆਹ ਚੀਜ਼ਾਂ ਨੇ ਨਾ ਜੀ।
ਇਹ ਹੈਗਾ ਇਲੈਕਟ੍ਰਿਕ ਹੈ।
ਹਾਂਜੀ ਹਾਂ, ਜਿਵੇਂ ਹੁਣ ਆਪਾਂ ਇੰਡਕਸ਼ਨ ਲੈਂਦੇ ਹਾਂ ਜੀ, ਆਪਾਂ ਨੂੰ 1500 1700 ਤੋਂ ਸਟਾਰਟ ਹੋ ਜਾਂਦੇ ਨੇ।
ਅੱਛਾ,
ਉਹਨਾਂ ਲਈ ਆਪਾਂ ਨੂੰ ਨਾ ਭਾਂਡੇ ਲੈਣੇ ਪੈਂਦੇ ਨੇ ਅਲੱਗ, ਕਿਉਂਕਿ ਸਾਰੇ ਭਾਂਡੇ ਚੱਲਦੇ ਨਹੀਂ ਹੈਗੇ।
ਹਾਂਜੀ।
ਹੁਣ ਇਹ ਆਉਣ ਲੱਗ ਗਏ ਜੀ ਇਨਫਰਾਰੈੱਡ।
ਹੂੰ
ਇਹਨਾਂ ਤੇ ਜਿਹੜਾ ਮਰਜ਼ੀ ਭਾਂਡਾ ਰੱਖ ਲਓ, ਕੰਚ ਦਾ ਰੱਖ ਲਓ, ਲੋਹੇ ਦਾ ਰੱਖ ਲਓ, ਪਿੱਤਲ ਦਾ ਰੱਖ ਲਓ, ਸਾਰੇ ਭਾਂਡੇ ਚੱਲਣਗੇ ਜੀ। ਇਹ ਆਪਣੇ ਕੋਲੋਂ ਨੈੱਟ 2200 ਰੁਪਏ ਦਾ ਮਿਲੂਗਾ।
ਅੱਛਾ,
ਤੇ ਆਹ ਇੱਕ ਕੈਂਟ ਸਟਾਰ ਦਾ ਜੀ, ਇਹ 5000 ਰੁਪਏ ਦਾ ਜੀ। ਆਨਲਾਈਨ ਇਹ 3500 ਰੁਪਏ ਤੋਂ ਵੀ ਪਲੱਸ ਹੈ, ਆਪਣੇ ਕੋਲ ਸਿਰਫ 2500 ਰੁਪਏ ਦਾ ਮਿਲੂਗਾ, with billing, with guarantee warranty. ਜਿਹੜਾ ਮਰਜ਼ੀ ਭਾਂਡਾ ਰੱਖ ਸਕਦੇ ਹੋ, ਬਾਰਬੀਕਿਊ ਦਾ ਵੀ ਕੰਮ ਕਰੂਗਾ। ਕੱਲ੍ਹ ਨੂੰ ਤੁਸੀਂ ਕੋਈ ਰੋਸਟ ਕਰਨਾ, ਪਨੀਰ ਟਿੱਕਾ ਕਰਨਾ, ਸਾਰਾ ਕੁਝ ਬਣਾਏਗਾ ਜੀ ਇਹ।
ਅੱਛਾ, ਇਹ ਉਹ ਇੱਥੇ ਉਹ ਵੀ ਹੋ ਜੂ ਹੈ।
ਹਾਂਜੀ ਹਾਂਜੀ।
ਅੱਛਾ, ਲੈ ਭਾਈ।
ਬਾਕੀ ਆਪਣੇ ਕੋਲ ਪੱਖੇ ਹੈਗੇ ਨੇ ਜੀ ਸਾਰੇ, ਹਰ ਕੰਪਨੀ ਦਾ ਪੱਖਾ ਮਿਲ ਜੂ। 50 ਤੋਂ 60% ਤੱਕ ਡਿਸਕਾਊਂਟ ਦਵਾਂਗੇ। 1300 ਰੁਪਏ ਤੋਂ ਸਾਡੇ ਕੋਲ ਸਟਾਰਟ ਹੋ ਜਾਂਦੇ ਨੇ ਜੀ ਕੰਪਨੀਆਂ ਦੇ ਪੱਖੇ ਜੀ।
ਅੱਛਾ, ਆ ਤਾਂ ਤੁਹਾਡੇ ਭਾਈ ਸਟੋਰ ਦਾ ਨਾਮ ਆ ਹੈ A to Z।
ਬਾਕੀ ਦੇਖੋ, ਹੁਣ ਆਪਾਂ ਹਰ ਚੀਜ਼ ਨਹੀਂ ਦਿਖਾ ਸਕਦੇ ਜੀ, ਨਾ ਰੇਟ ਦੱਸ ਸਕਦੇ ਹਾਂ।
ਹਾਂ ਹਾਂ ਬਿਲਕੁਲ।
ਕਹਿਣ ਦਾ ਮਤਲਬ ਹੈ ਸਾਡੇ ਕੋਲ A to Z product ਹੈਗਾ ਇਲੈਕਟ੍ਰੋਨਿਕ ਦਾ, ਹਰ ਚੀਜ਼ ਮਿਲ ਜੂਗੀ, ਉਹ ਵੀ ਲੈਸ ਤੇ।
ਹਾਂ
ਤੁਸੀਂ ਆਨਲਾਈਨ ਤੁਸੀਂ ਸਰਚ ਕਰਕੇ ਰੇਟ ਦੇਖੋ, ਜੇ ਤੁਹਾਨੂੰ ਫਰਕ ਲੱਗਦਾ ਤਾਂ ਲਓ, ਨਹੀਂ ਕੋਈ ਦਿੱਕਤ ਨਹੀਂ ਹੈ, ਜਿੱਥੋਂ ਤੁਹਾਨੂੰ ਸਹੀ ਲੱਗੂ ਉੱਥੋਂ ਲੈ ਲਓ।
ਹਾਂਜੀ। ਹਾਂ ਹਾਂ, ਮਤਲਬ ਭਾਈ, ਹਾਂ ਮਤਲਬ
ਸਾਡੇ ਰੇਟਾਂ ਦੀ ਫੁੱਲ ਗਾਰੰਟੀ ਦਵਾਂਗੇ ਜੀ। ਫਰਿੱਜ ਵੀ ਸਾਡੇ ਕੋਲ 7000 ਤੋਂ ਸਟਾਰਟ ਨੇ ਜੀ। ਆਹ ਦੇਖੋ ਛੋਟੇ ਫਰਿੱਜ ਖਤਾਨ ਦੇ ਜੀ।
ਅੱਛਾ
ਆਹ ਦੇਖੋ ਗੱਡੀ 'ਚ ਰੱਖਣ ਵਾਲਾ ਆਪਾਂ ਤੁਹਾਨੂੰ ਦਿਖਾਇਆ ਜੀ, ਆਹ ਗੱਡੀ 'ਚ ਰੱਖਣ ਵਾਲਾ ਫਰਿੱਜ ਹੈ ਸਰ।
ਅੱਛਾ ਅੱਛਾ, ਗੱਡੀ 'ਚ ਰੱਖਣ ਵਾਲਾ ਫਰਿੱਜ।
ਹਾਂਜੀ, ਹੌਟ ਐਂਡ ਕੋਲਡ ਹੈ ਇਹ, ਤੁਸੀਂ ਗੱਡੀ 'ਚ ਰੱਖ ਸਕਦੇ ਹੋ, ਗਰਮ ਚੀਜ਼ ਗਰਮ ਰਹੂਗੀ, ਠੰਡੀ ਚੀਜ਼ ਠੰਡੀ ਰਹੂਗੀ ਜੀ।
ਅੱਛਾ, ਇਹ ਗੱਡੀ 'ਚ ਉਹਨਾਂ ਲੱਗ ਜੂ ਜੇ ਤੇ ਫੋਨ ਜਾਂ ਚਾਰਜ ਲਾਉਂਦੇ ਆਪਾਂ ਹੈ।
ਹਾਂਜੀ ਹਾਂ, ਇਹ ਆਨਲਾਈਨ 5000, ਹਾਂਜੀ ਉੱਥੇ ਹੀ ਲੱਗੂਗਾ ਜੀ।
ਅੱਛਾ
ਇਹ ਆਨਲਾਈਨ 5000 ਦਾ ਜੀ, ਆਪਣੇ ਕੋਲ 2250 ਰੁਪਏ ਦਾ ਮਿਲੂਗਾ ਜੀ। ਅਗਰ ਤੁਸੀਂ ਇਹ ਆਹ ਲੈਣਾ, ਆਰਮ ਵਾਲਾ ਲੈਣਾ, ਆਰਮ ਵਾਲਾ ਹੈਗਾ ਜੀ।
ਅੱਛਾ
ਇਹ ਦੇਖ ਲਓ ਤੁਸੀਂ ਆਰਮ ਵਾਲਾ, ਇਹਦਾ ਸਾਈਜ਼ ਥੋੜਾ ਵੱਡਾ ਹੁੰਦਾ ਹੈਗਾ। ਇਹ ਵੀ ਚਾਰਜਿੰਗ ਪੁਆਇੰਟ ਤੇ ਲੱਗੂਗਾ, ਗਲਾਸ ਰੱਖਣ ਨੂੰ ਜਗ੍ਹਾ, ਤੁਸੀਂ ਆਰਮ ਦੀ ਜਗ੍ਹਾ ਤੇ ਲਾ ਸਕਦੇ ਹੋ।
ਅੱਛਾ, ਇਹ ਵੀ।
ਇਹ ਸਾਡੇ ਕੋਲ ਇਹ ਆਨਲਾਈਨ 8000 ਤੋਂ ਵੀ ਪਲੱਸ ਹੈ, ਅਸੀਂ 5000 ਰੁਪਏ ਦਾ ਦੇ ਦਾਂਗੇ ਜੀ।
ਅੱਛਾ
ਕੰਪਨੀ ਦਾ ਬਲੈਕ ਐਂਡ ਡੈਕਰ ਦਾ ਜੀ, ਬਹੁਤ ਤਕੜਾ ਬ੍ਰਾਂਡ ਹੈ, ਕੋਈ ਐਵੇਂ ਛੋਟੀ ਮੋਟੀ ਕੰਪਨੀ ਨਹੀਂ ਹੈਗੀ ਜੀ।
ਅੱਛਾ, ਕਿ ਰਫ ਐਂਡ ਟਫ ਬਾਅਦ ਚ ਵਰਤੀ ਜਾਓ, ਕੁਛ ਹੁੰਦਾ ਨਹੀਂ ਹੈ ਇਹਨੂੰ।
ਬਿਲਕੁਲ ਜੀ ਬਿਲਕੁਲ, ਚਾਹੇ ਤੁਸੀਂ ਸਿੱਧਾ ਬਿਜਲੀ ਵਾਲੇ ਪਲੱਗ ਤੇ ਘਰੇ ਯੂਜ਼ ਕਰ ਸਕਦੇ ਹੋ, ਚਾਹੇ ਘਰ 'ਚ ਯੂਜ਼ ਕਰ ਸਕਦੇ ਹੋ।
ਅੱਛਾ, ਮਤਲਬ ਭਾਈ ਜਿਹੜੇ ਕੋਲ ਜੀਪ।
ਕਈ ਲੇਡੀਜ਼ ਤਾਂ ਸਾਡੇ ਕੋਲੋਂ ਆਹ ਵਾਲਾ ਆਪਣੀਆਂ ਲਿਪਸਟਿਕ ਸੁਰਖੀਆਂ ਰੱਖਣ ਨੂੰ ਹੀ ਲੈ ਜਾਂਦੇ ਨੇ ਕਮਰੇ ਵਿੱਚ ਠੰਡਾ ਰੱਖਣ ਨੂੰ, ਕਿਉਂਕਿ ਗਰਮੀਆਂ 'ਚ ਲਿਪਸਟਿਕਾਂ ਖਰਾਬ ਹੁੰਦੀਆਂ ਨੇ, ਉਹ ਲੇਡੀਜ਼ ਕਮਰਿਆਂ 'ਚ ਲਿਪਸਟਿਕਾਂ ਰੱਖਣ ਨੂੰ ਹੀ ਲੈ ਜਾਂਦੀਆਂ ਨੇ।
ਅੱਛਾ, ਹਾਂਜੀ ਹਾਂਜੀ, ਹੁਣ ਸਲਾਹ ਮਿਲ ਗਈ ਹੈ ਬਹੁਤਿਆਂ ਨੂੰ ਹੈ। ਅੱਛਾ, ਮਤਲਬ ਕਿਸੇ ਕੋਲ ਜੀਪ ਆ, ਥਾਰ ਆ ਭਾਈ, ਇਹ ਚ ਤਾਂ ਉਹ ਚ ਵੀ ਇਹ ਰੱਖਿਆ ਜਾਊਗਾ ਹੈ।
ਬਿਲਕੁਲ ਜੀ ਬਿਲਕੁਲ,
ਅੱਛਾ ਭਾਈ, ਚੀਜ਼ਾਂ ਤਾਂ ਤੁਹਾਡੇ ਕੋਲ ਮਤਲਬ ਤਾਂ A to Z ਨਾ ਰੱਖ ਰੱਖਿਆ ਭਾਈ ਕਿ ਸਾਰਾ ਕੁਛ ਹੀ ਆ, ਜੋ ਮਰਜ਼ੀ ਲੈ ਲਓ।
ਜੋ ਮਰਜ਼ੀ ਆਈਟਮ ਲੈ ਲਓ ਜੀ।
ਹਾਂ।
ਹੁਣ ਅਸੀਂ ਇੱਕ ਥੋੜਾ ਨਵਾਂ ਕੰਮ ਚਲਾਇਆ ਜੀ ਐਗਰੀਕਲਚਰ ਦਾ, ਅਸੀਂ ਲੋਟ ਚੱਕਣ ਲੱਗੇ ਹਾਂ, ਜੋ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਜੀ।
ਅੱਛਾ ਅੱਛਾ, ਹੁਣ ਉਹ ਚ ਵੀ ਜਾਣ ਲੱਗੇ ਆ ਭਾਈ ਹੈ।
ਹਾਂਜੀ ਹਾਂਜੀ, ਕਈ ਲੋਕਾਂ ਦੀ ਡਿਮਾਂਡ ਤੇ ਅਸੀਂ ਮਾਲ ਮੰਗਵਾਇਆ ਐਗਰੀਕਲਚਰ ਦੀ ਨਾ, ਕਈ ਚੀਜ਼ਾਂ ਸਾਡੇ ਕੋਲ ਮਿਲ ਜਾਣਗੀਆਂ ਜੀ।
ਅੱਛਾ, ਓਏ ਵਿੱਕੀ।
ਹੁਣ ਅਸੀਂ ਹੌਲੀ ਹੌਲੀ ਮਾਲ ਮੰਗਾ ਰਹੇ ਹਾਂ, ਅਸੀਂ ਉਹਦੇ ਤੇ ਫਲੈਟ 65% ਡਿਸਕਾਊਂਟ ਦੇਵਾਂਗੇ ਜੀ।
ਹਾਂ।
ਉਹਦੇ 'ਚ ਜਿਵੇਂ ਆ ਹੈਵਲ ਦੇ ਟੁੱਲੂ ਪੰਪ ਨੇ ਜੀ, ਇਹ ਹੈਵਲ ਦਾ ਟੁੱਲੂ ਪੰਪ ਹੈ।
ਅੱਛਾ,
ਆਨਲਾਈਨ ਅਗਰ ਤੁਸੀਂ ਕਿਤੇ ਵੀ ਮਾਰਕੀਟ 'ਚ ਲਓਗੇ 25% ਤੋਂ ਵੱਧ ਡਿਸਕਾਊਂਟ ਨਹੀਂ ਮਿਲਣਾ ਜੀ, ਅਸੀਂ 65% ਡਿਸਕਾਊਂਟ ਦੇ ਦਾਂਗੇ ਜੀ।
ਆਪਾਂ ਇਹਦੇ ਤੇ।
ਹਾਂ ਜੀ ਹਾਂ, ਫੁੱਲ 65% ਹੈਵਲ ਦਾ ਲੈ ਲਓ। ਆ ਸਾਰੇ ਟੁੱਲੂ ਪੰਪ, ਮੋਟਰਾਂ, ਆਹ ਦੇਖ ਲਓ ਸਮਰਸੀਬਲ ਦੀਆਂ ਮੋਟਰਾਂ, ਹੋਰ ਟੂਲ, ਐਗਰੀਕਲਚਰ ਦੇ ਟੂਲ, ਗਮਲੇ ਗੁਮਲੇ, ਸੀਟ ਕਵਰ, ਬਹੁਤ ਚੀਜ਼ਾਂ ਆਈਆਂ ਨੇ ਸਾਡੇ ਕੋਲ।
ਹਾਂ ਆਹਾਂ। ਅੱਛਾ ਅੱਛਾ
ਅਸੀਂ ਪੂਰੇ ਦੇਖੋ ਇੱਧਰ ਮਾੜੀ ਨਿਗਾਹ ਮਾਰੋ, ਹਜੇ ਗੱਡੀ
ਅੱਛਾ, ਉਹ ਬਾਈ ਯਾਰ ਗੱਡੀ ਵਾਲਾ ਬੈਠਾ ਸਵੇਰ ਦਾ, ਇਹਨੂੰ ਕਰ ਦੋ ਵਿਹਲਾ ਨਾਲੇ ਹੈ।
ਇਹ ਅੱਜ ਤੀਸਰੀ ਗੱਡੀ ਆਈ ਹੈ ਜੀ, ਹਜੇ 4 ਗੱਡੀਆਂ ਹੋਰ ਆਉਣੀਆਂ ਨੇ ਜੀ।
ਅੱਛਾ ਹਾਂ।
ਇਹਨਾਂ 'ਚ ਸਾਰਿਆਂ 'ਚ ਸਾਨੂੰ ਵੀ ਨਹੀਂ ਪਤਾ ਹੁੰਦਾ ਇਹਦੇ ਵਿੱਚ ਕੀ ਹੈ ਜੀ, ਜਾਂ ਖੋਲ੍ਹਦੇ ਹਾਂ ਉਦੋਂ ਹੀ ਸਾਨੂੰ ਪਤਾ ਲੱਗਦਾ ਵੀ ਇਹਦੇ 'ਚ ਮੋਟਰ ਨਿਕਲੇ, ਇਹਦੇ 'ਚ ਆਹ ਨਿਕਲਿਆ, ਇਹਦੇ 'ਚ ਆਹ ਨਿਕਲਿਆ ਆ। ਇਹ ਹਾਂ ਜੀ, ਅਸੀਂ ਫਲੈਟ 65% ਡਿਸਕਾਊਂਟ ਦੇਵਾਂਗੇ।
ਅੱਛਾ
ਇਹ ਐਗਰੀਕਲਚਰ ਦਾ ਹੀ ਸਾਰਾ ਹੋਮ ਡੈਕੋਰੇਟ ਤੇ ਐਗਰੀਕਲਚਰ ਦਾ ਸਮਾਨ ਹੈ ਜੀ।
ਅੱਛਾ, ਤੁਹਾਨੂੰ ਸਰਪ੍ਰਾਈਜ਼ ਹੀ ਨਿਕਲਦਾ ਇੱਚੋਂ ਹੈ।
ਸਾਨੂੰ ਸਰਪ੍ਰਾਈਜ਼ ਹੈ ਜੀ, ਇਹਦੇ 'ਚੋਂ ਟੁੱਟ ਫੁੱਟ ਵੀ ਨਿਕਲ ਸਕਦੀ ਹੈ, ਮਾਲ ਪੂਰਾ ਓਕੇ ਵੀ ਨਿਕਲਦਾ ਜੀ। ਜੋ ਓਕੇ ਮਾਲ ਅਸੀਂ ਰੱਖਦੇ ਹਾਂ ਉਰੇ ਜੀ।
ਅੱਛਾ ਅੱਛਾ।
ਆਹ ਤੁਹਾਨੂੰ ਹੋਰ ਕਈ ਚੀਜ਼ਾਂ ਦਿਖਾ ਦਿੰਦੇ ਹਾਂ।
ਹੂੰ।
ਕਈ ਇੱਦਾਂ ਦੀਆਂ ਆਈਟਮਾਂ ਵੀ ਨਿਕਲਦੀਆਂ ਨੇ ਜੋ ਮਾਰਕੀਟ 'ਚ ਪਰਚੇਜ ਆਪਾਂ ਕਰਨ ਜਾਂਦੇ ਹਾਂ, ਮਿਲਦੀਆਂ ਵੀ ਨਹੀਂ ਹੈਗੀਆਂ।
ਆ ਵਾਈਪਰ ਨੇ ਹੈ।
ਆਹ ਵਾਈਪਰ ਨੇ ਗੱਡੀਆਂ ਦੇ, ਬੁਲਟ ਦੀਆਂ ਲਾਈਟਾਂ, ਬੁਲਟ ਦੇ ਥੱਲੇ ਪੈਰ ਵਾਲੇ ਗੇਅਰ ਵਾਲੇ, ਬਹੁਤ ਪ੍ਰੋਡਕਟ ਨੇ ਜੀ ਇੱਦਾਂ ਦੇ।
ਅੱਛਾ ਅੱਛਾ
ਆਹ ਦੇਖੋ ਕੰਫਰਟ ਹੈ, ਕੰਫਰਟ ਆਹ ਚਾਦਰਾਂ, ਬੈੱਡ ਸ਼ੀਟਾਂ ਆਮ ਮਾਰਕੀਟ 'ਚ ਲੈਣ ਚਲੇ ਜਾਓ, ਘੱਟੋ ਘੱਟ 1000 1200 ਦਾ ਮਿਲਦਾ।
ਅੱਛਾ
ਅਸੀਂ ਇਹ ਲੈਸ ਕਰਕੇ ਸਿਰਫ ਕਿੰਨੇ ਦੇ ਦੇ ਦਾਂਗੇ? 400 ਦਾ, 500 ਦਾ, 600 ਦਾ। ਇੱਦਾਂ ਦੇ ਕੰਫਰਟਰ ਨੇ, ਡਬਲ ਬੈੱਡ ਵਾਲੇ, ਸਿੰਗਲ ਬੈੱਡ ਵਾਲੇ।
ਅੱਛਾ।
ਆਹ ਗਮਲੇ ਗੁਮਲੇ ਬਹੁਤ ਆਈਟਮਾਂ ਨਿਕਲ ਰਹੀਆਂ ਨੇ। ਆਹ ਬੈਗ ਦੇਖ ਲਓ ਜੀ, ਆਹ 3000 ਰੁਪਏ ਦਾ ਬੈਗ ਹੈ, ਆਨਲਾਈਨ ਅਸੀਂ ਸਰਚ ਕਰਕੇ ਦੇਖੇਗਾ 1500 ਰੁਪਏ ਦਾ ਜੀ ਇਹ।
ਆਹ
ਸਾਡੇ ਕੋਲ ਕਿੰਨੇ ਦਾ ਮਿਲ ਜੂਗਾ? ਸਿਰਫ 1000 ਰੁਪਏ ਦਾ, ਬਿਲਕੁਲ ਓਕੇ ਪੀਸ ਹੈ।
ਇਹ ਤੁਹਾਡੇ ਕੋਲ ਤਾਂ ਸਾਰਾ ਕੁਝ ਆ ਗਿਆ, ਮਤਲਬ ਇਦਾਂ ਜਦੋਂ ਜਦੋਂ ਡੱਬਾ ਖੋਲਣਾ ਹੈ ਭਾਈ ਉਦੋਂ ਪਤਾ ਲੱਗਣਾ ਹੈ।
ਆਹ ਦੇਖੋ ਸਰ, ਗਮਲੇ ਗੁਮਲੇ ਘਰ ਦੀ ਡੈਕੋਰੇਟ ਲਈ ਤੁਸੀਂ ਗਮਲੇ ਲੈਣੇ ਨੇ।
ਅੱਛਾ ਹਾਂ ਹਾਂ, ਜੈਕ ਪਿਆ ਭਾਈ ਕਾਰ ਵਾਲਾ ਹੈ।
ਆਹ ਦੇਖੋ ਟੂਲ ਪਿਆ ਉੱਪਰ, ਜੈਕ ਪਿਆ ਜੀ। ਆਹ ਦੇਖੋ ਆਹ ਮਸ਼ੀਨ, ਆਹ ਦੇਖਿਓ ਵੀਰੇ, ਆਹ ਦੇਖੋ, ਆਹ ਨਾ ਘਾਹ ਘੂ ਕੱਟਣ ਵਾਲੀ ਮਸ਼ੀਨ ਹੈ।
ਹਾਂ, ਉਹ ਵਿੱਕੀ ਦੇਖੀ ਜੋ ਹੁਣ ਪਿੱਛੇ ਆ ਜਾ ਹੈ। ਹਾਂ
ਇਹਦਾ ਤੁਸੀਂ ਆਪਾਂ ਕਹੀ ਜਾ ਰਹੇ ਹਾਂ ਵੀ ਆਨਲਾਈਨ ਇਹ ਰੇਟ ਆਨਲਾਈਨ, ਆਪਾਂ ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਆਨਲਾਈਨ।
ਅੱਛਾ ਅੱਛਾ, ਇਹਦਾ ਤੁਸੀਂ ਰੇਟ ਚੈੱਕ ਕਰਦੇ ਪਏ ਸੀ ਉਦੋਂ ਹੈ?
ਤੇ ਹਾਂਜੀ ਹਾਂ, ਅਸੀਂ ਰੇਟ ਚੈੱਕ ਕਰਦੇ ਹਾਂ। ਆਹ ਦੇਖੋ, ਆਹ ਦਿਖਾਈਓ ਜੀ, ਆਨਲਾਈਨ ਇਹ 9400 ਰੁਪਏ ਦਾ ਜੀ ਇਹ
ਇਹ ਫੈਲਕਨ ਦੀ ਹੈ। ਹਾਂ ਹਾਂਜੀ ਹਾਂਜੀ ਹਾਂਜੀ।
ਹੈਗਾ ਨਾ ਜੀ, 9400 ਰੁਪਏ। ਇਹ ਹਰ ਚੀਜ਼ ਇੱਦਾਂ ਹੀ ਹੈ, ਇਕੱਲਾ ਇਹ ਨਹੀਂ ਜੀ, ਇਹ ਆਨਲਾਈਨ 9400 ਦਾ, ਸਾਡੇ ਕੋਲ ਸਿਰਫ 4500 ਰੁਪਏ ਦਾ ਮਿਲ ਜੂਗਾ ਜੀ।
ਅੱਛਾ
ਜਾਣੀ ਉਹ ਜਿਹੜੇ ਘਾਹ ਜੀ ਵੱਢਣ ਵਾਲੀ ਮਸ਼ੀਨ ਹੁੰਦੀਆਂ ਨੇ ਇਹ, ਜਾਣੀ ਬਹੁਤ ਵਧੀਆ ਪ੍ਰੋਡਕਟ, ਜਾਣੀ ਸਾਰੇ ਫਰੈਸ਼ ਨੇ, ਗਰੰਟੀ ਵਾਰੰਟੀ ਨਾਲ ਦਵਾਂਗੇ।
ਆਹਾਂ
ਆਹ ਦੇਖ ਲਓ ਰੋਟਾਵੇਟਰ ਹੈ, ਛੋਟਾ ਰੋਟਾਵੇਟਰ, ਇਹ 20,000 ਰੁਪਏ ਦਾ ਆਨਲਾਈਨ ਹੈ ਜੀ ਇਹ, ਆਪਣੇ ਕੋਲ ਸਿਰਫ 7000 ਰੁਪਏ ਦਾ ਮਿਲ ਜੂਗਾ ਜੀ।
ਹਾਂ, ਇਹ 20,000 ਦਾ ਆਨਲਾਈਨ ਆ। ਸੱਚ ਜਿਹੜੇ ਭਾਈ ਲੱਭਦੇ ਪਏ ਨੇ, ਇਹ ਕਈ ਅੱਜ ਕੱਲ੍ਹ ਬਣਾਉਂਦੇ ਵੀ ਪਏ ਆ ਪੰਜਾਬ 'ਚ ਹੈ।
ਹਾਂਜੀ ਹਾਂਜੀ,
ਜੇ ਉੱਥੇ ਭਾਈ ਮਹਿੰਗਾ ਮਿਲਦਾ ਦੇਖ ਲਓ ਤੇ ਭਾਈ ਉਰਿਓ ਮੰਗਾ ਲਓ ਜਾਂ ਇੱਥੇ ਆ ਕੇ ਲੈ ਜਾਓ ਹੈ।
ਇਹ ਹਜੇ ਅਸੀਂ ਮਾਲ ਖੋਲ ਰਹੇ ਹਾਂ ਜੀ, ਐਦਾਂ ਦੀਆਂ ਆਈਟਮਾਂ ਬਹੁਤ ਨੇ ਸਾਡੇ ਕੋਲ ਹਜੇ, ਕਾਫੀ ਗੱਡੀਆਂ ਆ ਰਹੀਆਂ ਨੇ, ਯਾਨੀ ਸਰਪ੍ਰਾਈਜ਼ ਮਾਲ ਨਿਕਲਦਾ ਸਾਡੇ ਕੋਲ।
ਅੱਛਾ ਫੇ ਐ ਜੇ ਸਰਪ੍ਰਾਈਜ਼ ਮਾਲ ਭਾਈ ਇਦਾਂ ਕਰੋ, ਨੰਬਰ ਸਕਰੀਨ ਤੇ ਤਾਂ ਦਿੱਤੇ ਹੋਏ ਨੇ, ਬਾਈ ਉਹਨਾਂ ਨੂੰ ਮੈਸੇਜ ਕਰ ਲਿਓ ਤੇ ਬਾਈ ਹੋਰ ਵੀ ਨਿਕਲ ਸਕਦਾ। ਉਹ ਆਹ ਦੇਖ ਵਿੱਕੀ ਕੂਲਰ ਕਿੱਡਾ ਓਏ ਹੈ।
ਆਹ ਦੇਖੋ ਜੀ ਥਾਰ ਕੂਲਰ,
ਅੱਛਾ, ਇਹ ਤਾਂ ਵਿਆਹ ਵਿਆਹਾਂ 'ਚ ਪਏ ਹੁੰਦੇ ਇਦਾਂ ਦੇ ਹੈ।
ਥਾਰ ਕੂਲਰ ਹਾਂ ਜੀ, ਇਹ ਦੇਖ ਲਓ ਥਾਰ ਕੂਲਰ ਹੈ, ਅਨਬ੍ਰੇਕੇਬਲ ਹੁੰਦਾ ਇਹ, ਇਹਦੀ ਹਵਾ 50 ਫੁੱਟ ਤੱਕ ਜਾਂਦੀ ਹੈ ਜੀ, 120 ਲੀਟਰ ਦਾ, ਆਟੋਮੈਟਿਕ ਇਹਦੀ ਟੈਂਕੀ ਹੈ ਜੀ, ਪਾਣੀ ਫਿੱਟ ਕਰ ਦਿਓ, ਯਾਨੀ ਬਾਰ-ਬਾਰ ਭਰਨ ਦੀ ਲੋੜ ਨਹੀਂ, ਜਾਂ ਭਰ ਗਈ ਆਟੋਮੈਟਿਕ ਬੰਦ ਹੋ ਜਾਂਦਾ ਗਾ।
ਹਾਂ ਹਾਂ, ਇਹਦੀ ਹੈ। ਅੱਛਾ ਅੱਛਾ, ਆਪੇ ਬੰਦ ਕਰ ਦਿਆ ਕਰੂ।
ਫਾਈਬਰ ਦਾ, ਜਿਵੇਂ ਗਿਰ ਜਵੇ, ਟੁੱਟ ਜਵੇ, ਕੁਛ ਵੀ ਇਹਨੂੰ ਯਾਨੀ ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ
ਇਹ ਆਪਾਂ ਜੇ ਮਾਰਕੀਟ 'ਚ ਲਾਉਂਗੇ 25 25 30 30 ਹਜ਼ਾਰ ਰੁਪਏ ਦੇ ਮਿਲਦੇ ਨੇ ਜੀ, ਆਪਣੇ ਕੋਲੋਂ ਸਿਰਫ ਇਹ 15,500 ਰੁਪਏ ਦਾ ਮਿਲ ਜੂਗਾ ਜੀ,
15,500 ਦਾ ਮਤਲਬ ਇਹ ਹੈ ਕਿ ਬਾਈ ਇਹ ਹੋਰ ਵੀ ਪਏ ਆਪਣੇ ਕੋਲ ਕਿ ਆਹੀ ਆ ਜੀ?
120 ਲੀਟਰ ਦਾ। ਇਦੋਂ ਛੋਟੇ ਵੀ ਹੈਗੇ ਨੇ ਜੀ, ਪਰ ਲੀਟਰ ਵਾਲੇ ਜਿਵੇਂ 10,000 ਤੋਂ ਸਟਾਰਟਿੰਗ ਹੋ ਜਾਂਦੀ ਹੈ ਸਾਡੇ ਕੋਲ ਇਹਨਾਂ ਦੀ, 10,000 ਤੋਂ ਸਟਾਰਟਿੰਗ ਲੈ ਕੇ 25,000 ਰੁਪਏ ਤੱਕ ਹੈਗੇ ਨੇ ਜੀ।
ਅੱਛਾ ਅੱਛਾ,
ਇਹਨਾਂ ਦਾ ਦੇਖੋ ਜੀ ਤੁਸੀਂ ਨਾ, ਜਿਵੇਂ ਪੋਲਟਰੀ ਫਾਰਮਾਂ 'ਚ ਜਾਂਦੇ ਨਾ, ਉੱਥੇ ਉਹਨਾਂ ਦੇ ਆਹ ਚੀਜ਼ ਲੱਗੀ ਹੁੰਦੀ ਹੈ, ਇਹ ਕੂਲਿੰਗ ਵੱਧ ਕਰਦੀ ਹੈ, ਇਹਨਾਂ ਨੂੰ ਬਦਲਣ ਦੀ ਲੋੜ ਨਹੀਂ।
25,000 ਤੱਕ ਮਿਲ ਜੂ ਭਾਈ। ਹਾਂਜੀ ਹਾਂ। ਅੱਛਾ
ਆਮ ਤੁਸੀਂ ਕੂਲਰਾਂ ਦੇ ਜਿਹੜੇ ਉਹ ਹੁੰਦੇ ਨੇ ਉਹ ਸਾਲ ਕੁ ਬਾਅਦ ਚੇਂਜ ਕਰਨੇ ਪੈਂਦੇ ਨੇ, ਇਹ 10 ਸਾਲ ਚੇਂਜ ਕਰਨ ਦੀ ਲੋੜ ਨਹੀਂ ਹੈਗੀ ਜੀ।
ਹਾਂ, ਉਹ ਸਾਲ ਬਦਲੋ, ਸੀਜ਼ਨ ਦੇ ਚੇਂਜ ਕਰ ਦੋ
ਤੁਹਾਡੇ ਕਮਰੇ 'ਚ ਐਂ ਕੂਲਿੰਗ ਕਰੂਗਾ ਜਿਵੇਂ 2 AC ਲੱਗੇ ਹੁੰਦੇ ਨੇ ਜੀ।
ਤੇ 10 ਸਾਲ ਬਾਅਦ ਬਦਲੋ। ਅੱਛਾ
ਹਵਾ ਇਹਦੀ 50 ਫੁੱਟ ਤੱਕ ਜਾਊ ਜੀ, ਔਰ ਉਹ ਚਲਾ ਦੀ, ਉਹ ਸਾਹਮਣੇ ਜਿਹੜਾ ਲੱਗਿਆ ਹੋਇਆ ਜੀ ਉਹ ਵੀ ਹਿੱਲਣ ਲੱਗ ਜਾਊ।
ਅੱਛਾ, ਇੰਨੀ ਦੂਰ ਤੱਕ ਹਵਾ ਵਾਲਾ ਕਿਸੇ ਨੇ ਆਪਦੀ ਵਰਕਸ਼ਾਪ ਚਲਾਉਣਾ ਹੈ ਭਾਈ, ਆਪਦੀ ਫੈਕਟਰੀ ਚਲਾਉਣਾ ਹੈ।
50 ਫੁੱਟ ਤੱਕ ਇਹਦੀ ਕਪੈਸਿਟੀ ਹੈ ਜੀ। ਜਿਵੇਂ ਕਿਸੇ ਨੇ ਗੁਰਦੁਆਰਿਆਂ 'ਚ ਲਾਉਣੇ ਨੇ ਵਰਕਸ਼ਾਪ ਚ ਲਾਉਣੇ ਨੇ, ਮੈਸਾਂ ਲਈ ਲਾਉਣੇ ਨੇ, ਘਰਾਂ ਚ ਲਾਉਣੇ ਨੇ, ਵੱਡੇ ਹਾਲਾਂ ਚ ਲਾਉਣੇ ਨੇ, ਬਹੁਤ ਹੀ ਵਧੀਆ ਚੀਜ਼ ਹੈ, ਅਨਬ੍ਰੇਕੇਬਲ ਹੈ, ਗਰੰਟੀ ਵਾਰੰਟੀ ਦੇ ਨਾਲ ਹੈ ਜੀ।
ਹਾਂ, ਬਿਲਕੁਲ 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 ਬਿਲਕੁਲ। ਹਾਂ, ਪਰ ਬਾਈ ਐ ਆ, ਕੁਛ ਵੀ ਚਾਹੀਦਾ ਨਾ ਬਾਹਰੋਂ ਲੈਣ ਤੋਂ ਪਹਿਲਾਂ ਇੱਥੇ ਇੱਕ ਵਾਰੀ ਪੁੱਛ ਜ਼ਰੂਰ ਲਿਓ ਕਿ ਬਾਈ ਆਹ ਚੀਜ਼ ਸਾਨੂੰ ਚਾਹੀਦੀ, ਜੇ ਤੁਹਾਡੇ ਕੋਲੇ ਪਈ ਆ, ਤੁਹਾਡੇ ਡੱਬਿਆਂ ਚੋਂ ਨਿਕਲੀ ਤਾਂ ਦੱਸ ਦਿਓ ਸਾਨੂੰ ਹੈ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਜਾਣੀ ਇਲੈਕਟ੍ਰੋਨਿਕ ਦੀ ਤਾਂ ਹਰ ਚੀਜ਼ ਹੈਗੀ ਹੈ ਜੀ, ਆਨਲਾਈਨ ਤੋਂ ਲੈਸ ਹੈ ਜੀ।
ਹਾਂ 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 ਹੂੰ ਹੂੰ
ਵਿਜ਼ਿਟ ਕਰੋ, ਦੇਖੋ, ਆਲੇ ਦੁਆਲੇ ਟੈਲੀ ਕਰੋ, ਜੇ ਰੇਟ ਤੁਹਾਨੂੰ ਸਹੀ ਲੱਗਦਾ ਤਾਂ ਲਓ ਜੀ ਸਾਡੇ।
ਹਾਂ। ਅੱਛਾ, ਤੇ ਇੱਕ ਚੀਜ਼ ਹੋਰ ਸੀ ਬਾਈ, ਉਹਨਾਂ ਕੋਲ ਏਸੀ ਪਏ ਹੋਏ ਨੇ ਸਾਲੇ 100 ਨਾਲੇ ਆ ਕੇ ਨਾ ਏਸੀਆਂ ਦਾ ਸੀਜ਼ਨ ਆ ਜਾਣਾ ਜੱਟੋ ਹੈ।
ਹਾਂਜੀ ਹਾਂਜੀ ਵੀਰ ਜੀ, ਏਸੀ ਆਪਣੇ ਕੋਲ ਹੁਣ ਸਟਾਰਟ ਹੋ ਗਏ ਜੀ ਆਉਣੇ ਜੀ।
ਅੱਛਾ,
ਆਪਣੇ ਕੋਲ ਜਾਣੀ ਕੰਪਨੀਆਂ ਸਾਰੀਆਂ ਮਿਲ ਜਾਣਗੀਆਂ, ਵੋਲਟਸ ਦੀ, LG ਦੀ, ਕੈਲਵੀਨੇਟਰ ਦੀ, ਅਕਾਈ ਦੇ, ਹੰਡਾਈ ਦੇ। ਆਪਾਂ ਨਾ ਅਕਾਈ ਦਾ ਮਿਲ ਜੂਗਾ ਆਪਣੇ ਕੋਲ, ਹੰਡਾਈ ਦਾ ਆਪਣੇ ਕੋਲ 1.5 ਟਨ ਦਾ ਏਸੀ 24 25 25,000 ਦੀ ਰੇਂਜ ਚੋਂ ਸਟਾਰਟ ਹੋ ਜਾਂਦੇ ਨੇ। ਜਿਵੇਂ ਹੰਡਾਈ ਦਾ ਤੁਸੀਂ ਸਾਡੇ ਕੋਲ 1.5 ਟਨ ਦਾ ਇਨਵਰਟਰ ਵਾਲਾ ਏਸੀ ਲੈ ਲਓਗੇ, ਇਹ ਸਿਰਫ 27,000 ਰੁਪਏ ਦਾ ਦੇ ਦਾਂਗੇ ਜੀ,
ਹੂੰ, ਇਨਵਰਟਰ ਏਸੀ 27,000 ਦਾ, ਉਦਾਂ ਕਿੰਨੇ ਕੁ ਦਾ ਆਉਂਦਾ ਹੋਊਗਾ ਉਹ?
ਸਿਰਫ 27,000 ਦਾ ਜੀ। ਉੱਦਾਂ ਦਾ ਉਹ ਆਨਲਾਈਨ ਜੇ ਤੁਸੀਂ ਚੈੱਕ ਕਰਦੇ ਹੋ 38 39,000 ਰੁਪਏ ਦਾ ਏਸੀ ਹੈ ਜੀ ਉਹ।
5-10 ਹਜ਼ਾਰ ਰੁਪਏ ਸਸਤਾ ਬਾਈ ਹੈ ਆਪਣੇ ਕੋਲੇ ਹੈ।
ਬਿਲਕੁਲ ਜੀ ਬਿਲਕੁਲ, ਏਸੀ ਸਾਡੇ ਕੋਲ ਆਨਲਾਈਨ ਤੋਂ ਲੈਸ ਹੋਣਗੇ, ਮਾਰਕੀਟ ਨਾਲੋਂ 5-7 ਹਜ਼ਾਰ ਰੁਪਇਆ ਫਰਕ ਹੋਊਗਾ। ਯਾਨੀ 26 27,000 ਦੀ ਰੇਂਜ ਚੋਂ ਸਾਡੇ ਕੋਲ ਏਸੀ ਸਟਾਰਟ ਨੇ 1.5 ਟਨ ਦੇ ਜੀ।
ਅੱਛਾ, 1.5 ਟਨ ਦਾ 26-27 ਹਜ਼ਾਰ ਦੀ ਰੇਂਜ ਤੋਂ।
ਹਾਂਜੀ, ਇਨਵਰਟਰ ਮਾਡਲ ਜੀ।
ਅੱਛਾ,
ਕੰਪਨੀਆਂ ਸਾਰੀਆਂ ਮਿਲ ਜਾਣਗੀਆਂ, ਵੋਲਟਸ, LG, ਹੁਣ ਸਟਾਰਟਿੰਗ ਹੋ ਗਈ ਆ, ਸਾਡੇ ਕੋਲ ਮਾਲ ਆਉਣਾ ਸ਼ੁਰੂ ਹੋ ਗਿਆ, ਹਰ ਤਰ੍ਹਾਂ ਦਾ ਏਸੀ ਮਿਲ ਜੂਗਾ, ਮਾਰਕੀਟ ਨਾਲੋਂ ਘੱਟੋ ਘੱਟ 5-7 ਹਜ਼ਾਰ ਦਾ ਫਰਕ ਹੋਊਗਾ ਜੀ।
ਇਹ ਤਾਂ ਦੂਜੇ ਉਹ ਵਿੰਡੋ ਵਾਲੇ ਏਸੀ ਵੀ ਆ ਜਾਣਗੇ ਬਾਈ ਹੈ।
ਸਾਰੇ ਮਿਲ ਜਾਣਗੇ ਜੀ, ਸਾਰੇ ਮਿਲ ਜਾਣਗੇ।
ਅੱਛਾ, ਹਾਂ, ਬਿਲਕੁਲ ਵਿੱਕੀ, ਉਹ ਕੈਮਰਾ ਘੁਮਾ ਕੇ ਦਿਖਾਈਆਂ ਆ ਬਾਈ, ਇਦਾਂ ਆਈ ਜਾਂਦਾ ਬਾਈ ਹੁਣ ਕੋਈ ਸਮਾਨ।
ਸ਼ੁਰੂਆਤ ਹੋ ਗਈ ਆ, ਹੁਣ ਮਾਲ ਆਉਣਾ ਸ਼ੁਰੂ ਆ, ਤੁਸੀਂ ਦੇਖ ਹੀ ਰਹੇ ਹੋ ਗੱਡੀਆਂ ਆਈ ਜਾਂਦੀਆਂ ਨੇ ਜੀ।
ਤੇ ਹੁਣ ਜਿਹਨੇ ਏਸੀ ਉਸੀ ਲਵਾਉਣਾ ਭਾਈ, ਗਰਮੀ ਆਉਣ ਤੋਂ ਪਹਿਲਾਂ ਘਰ ਵਾਲੀ ਗੁੱਸਾ ਕਰਦੀ, ਤੰਗ ਕਰਦੀ ਭਾਈ, ਕਰ ਲਓ ਟਾਈਮ ਨਾਲ ਹੈ ਅਰੇਂਜਮੈਂਟ, ਮਹਿੰਗਾ ਲੈਣ ਦੀ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ ਬਾਈ, ਉਹਨਾਂ ਦਾ ਨੰਬਰ ਹੈਗਾ ਉੱਥੇ ਕਰ ਲਿਓ ਫੋਨ ਹੈ।
ਹਾਂਜੀ ਹਾਂਜੀ,
ਤੇ ਬਾਈ ਹੁਣ ਐ ਆ, ਵੀਡੀਓ ਤਾਂ ਬਹੁਤ ਲੰਬੀ ਹੋ ਗਈ ਸੁੱਖ ਨਾਲ, ਸਮਾਨ ਵੀ ਸੁੱਖ ਨਾਲ ਵਾਹਵਾ ਸੀਗਾ ਹੈ। ਹੁਣ ਆਪਾਂ ਮਲੇਰਕੋਟਲੇ ਖੜੇ ਕਿੱਥੇ ਆ ਬਾਈ? ਲਾਈਟਾਂ ਦੇ ਕੋਲ ਇੱਥੇ ਹੈ।
ਆਹ ਦੇਖੋ ਵੀਰ ਜੀ, ਉਹ ਸਾਹਮਣੇ ਮੇਨ ਰੋਡ GT road ਹੈ, ਲੁਧਿਆਣਾ ਰੋਡ ਪੈਂਦੀ ਆ ਉਹ।
ਆਹ ਦੇ ਵੀ ਕਿਉਂ ਲੁਧਿਆਣੇ ਵਾਲਾ ਰੋਡ ਆ ਜਾਂ
ਉਹ GT road ਤੋਂ ਟਰੱਕ ਯੂਨੀਅਨ ਚੌਂਕ ਆ, ਉੱਥੋਂ ਬਸ ਸਿੱਧਾ ਤੁਸੀਂ ਇੱਧਰ ਨੂੰ ਆ ਜਾਣਾ, ਥੋੜੀ ਜਿਹੀ ਦੂਰ ਹੈ GT road ਤੋਂ, ਨਾਲ ਹੀ ਆਪਣਾ ਸ਼ੋਰੂਮ ਹੈ।
ਹਾਂ, ਆ ਹੋਂਡਾ ਦੇ ਸ਼ੋਰੂਮ ਦੇ ਮੂਹਰੇ ਆ ਹੈ।
ਹੋਂਡਾ ਏਜੰਸੀ ਦੇ ਬਿਲਕੁਲ ਸਾਹਮਣੇ ਆਪਣਾ ਸਟੋਰ ਹੈ, A to Z store ਦਾ ਨਾਮ ਹੈ। ਨੰਬਰ ਦਾ ਸਕਰੀਨ ਤੇ ਚੱਲ ਹੀ ਰਿਹਾ ਜੀ, ਇਹਦੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ, WhatsApp ਤੇ ਅਸੀਂ ਪਿਕ ਵਗੈਰਾ ਭੇਜ ਸਕਦੇ ਹਾਂ, ਕਿਸੇ ਤਰ੍ਹਾਂ ਦਾ ਵੀ ਪੁੱਛਗਿੱਛ ਕਰ ਸਕਦੇ ਹੋ।
ਹਾਂ ਹਾਂ, ਹੂੰ, ਠੀਕ ਆ ਜੀ।
ਹਾਂਜੀ
ਤੇ ਲਓ ਜੀ ਮਿੱਤਰੋ, ਬਾਕੀ ਆਸ ਕਰਦੇ ਵੀਡੀਓ ਤੁਹਾਡੇ ਵੀ ਕੰਮ ਆ ਜੇ ਭਾਈ ਹੈ, ਸਾਡੇ ਭਰਾ ਦੇ ਵੀ ਕੰਮ ਆਵੇ। ਤੇ ਬਾਕੀ ਭਾਈ ਸਪੋਰਟ ਕਰਿਆ ਕਰੋ, ਸਾਰੇ ਸਾਰੇ ਸਾਡੇ ਭਰਾ ਸਾਨੂੰ ਤਾਂ ਹੀ ਫੋਨ ਕਰਕੇ ਬੁਲਾਉਂਦੇ ਨੇ ਭਾਈ ਕਿ ਉਹਨਾਂ ਨੂੰ ਲੋੜ ਹੁੰਦੀ ਆ, ਤੇ ਸਾਨੂੰ ਐ ਵੀ ਹੁੰਦਾ ਭਾਈ ਇਹਨਾਂ ਨੂੰ ਲੋੜ ਸਾਡੀ ਦੇਰ ਬਾਅਦ ਹੀ ਪਿਆ ਕਰੇ, ਇੱਕ ਵੀਡੀਓ ਘੱਟੋ ਘੱਟ 6-7 ਮਹੀਨੇ ਦਾ ਕੱਢੇ ਹੈ।
ਹਾਂਜੀ ਹਾਂਜੀ,
ਤੇ ਬਾਕੀ ਮਿੱਤਰੋ ਆਸ ਕਰਦੇ ਵੀਡੀਓ ਤੁਹਾਡੇ ਕੰਮ ਆਵੇ, ਬਾਈ ਦੇ ਕੰਮ ਆਵੇ, ਤੇ ਤੁਹਾਡਾ ਸਾਰਿਆਂ ਦਾ ਬਾਈ ਤੇ ਤੁਹਾਡਾ ਵੀ ਹੈ।
ਬਿਲਕੁਲ ਜੀ ਬਿਲਕੁਲ।
ਸਮਾਂ ਦੇਣ ਲਈ ਧੰਨਵਾਦ ਜੀ।
ਓਕੇ ਜੀ, thank you.